ਮੈਂ ਸਾਰੇ ਅਫਸਰਾਂ ਦੇ ਘਰੋਂ, ਚਾਹੇ ਡੀਸੀ ਜਾਂ ਐਸਐਸਪੀ ਸਾਹਿਬ ਸੀਗੇ, ਐਮਐਲਏ ਸੀਗੇ ਉਦੋਂ ਦੇ ਮੌਜੂਦਾ, ਜੱਜ ਸਾਹਿਬਾਨ ਸੀਗੇ, ਹੋਰ ਐਸਡੀਐਮ, ਸਭ ਦੇ ਘਰੋਂ ਅਸੀਂ 22 ਬੰਦੇ ਕੱਢੇ ਸੀਗੇ।
ਜੀ।
ਉਹ ਸਾਡੇ ਨਗਰ ਕੌਂਸਲ ਦੇ ਉਹਨਾਂ ਦੇ ਘਰਾਂ 'ਚ ਕੰਮ ਕਰਦੇ ਸੀਗੇ। ਤੇ ਗੱਡੀ ਮੈਂ ਸਰਕਾਰੀ ਇੱਕ ਦਿਨ ਨਹੀਂ ਵਰਤੀ।
ਠੀਕ ਹੈ ਜੀ।
ਉਹ ਮੇਰੀ ਲਾ ਬੁੱਕ ਬੋਲਦੀ ਹੈ।
ਹੁਣ ਤੁਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਛੱਡਤਾ, ਮਤਲਬ ਸ਼੍ਰੋਮਣੀ ਅਕਾਲੀ ਦਲ ਵੀ ਛੱਡਤੀ, ਕਾਂਗਰਸ ਵੀ ਛੱਡਤੀ, ਹੁਣ ਕਿਹੜੀ ਪਾਰਟੀ ਚੋਂ ਫਿਰ ਜੀ?
ਤੁਸੀਂ, ਮੈਂ ਕਿਹਾ ਨਰਮੇ ਦੀ ਬਿਜਾਈ ਦਾ ਜ਼ੋਰ ਹੈ, ਤੁਸੀਂ ਨਹਿਰਾਂ ਵੀ ਬੰਦ ਕਰਤੀਆਂ, ਤੁਸੀਂ ਬਿਜਲੀ ਵੀ ਨਹੀਂ ਦੇ ਰਹੇ, ਇਹ ਮਾਲਵਾ ਬੈਲਟ ਹੈ।
ਹਾਂਜੀ।
ਉਹ ਕਹਿੰਦੇ ਸਾਡਾ ਤਾਂ ਇਹ ਕਿਸੇ ਦੇ ਗੱਲ ਹੀ ਯਾਦ ਨਹੀਂ ਸੀ।
ਹਾਂਜੀ।
ਅੱਜ ਚਾਹੇ ਮੇਰੀਆਂ ਗੱਲਾਂ ਨੂੰ ਭੁੱਲ ਗਏ ਹੋਣ।
ਠੀਕ ਹੈ ਜੀ ਗੱਲ।
ਰਾਤ ਨੂੰ ਉਹਨਾਂ ਨੇ ਉਹਦੇ ਸੁਖਬੀਰ ਜੀ ਨੇ ਫੋਨ ਕਰੇ ਐਸਸੀ ਨੂੰ, ਉਹਨਾਂ ਨੂੰ ਵੀ ਭਾਈ ਨਹਿਰਾਂ ਦੇ ਜਿਹੜੇ ਹੈਗੇ ਨੇ ਕੰਮ, ਪਾਣੀ ਛੱਡ ਦਿਓ। ਆਪਾਂ ਮੇਰੀ ਪ੍ਰਧਾਨਗੀ ਸੀਗੀ ਲਾਉਣ ਵੇਲੇ, ਉਹ ਤਾਂ ਸਾਰੇ ਇਕੱਠੇ ਹੋ ਗਏ।
ਸਾਰੇ ਇਕੱਠੇ ਹੋ ਗਏ।
ਮੈਂ ਉਦੋਂ ਕਿਹਾ ਸੁਖਬੀਰ ਜੀ ਨੂੰ, ਮੈਂ ਕਿਹਾ ਜੀ ਇਹ ਸਾਰਾ ਟੋਲਾ ਲਾਹੁਣ ਤੇ ਤੁਰਿਆ ਹੋਇਆ ਹੈ।
ਹਾਂਜੀ।
ਇਹਨੂੰ ਤੁਸੀਂ ਆਪਦੇ, ਤੁਸੀਂ, ਮੈਂ ਕਿਹਾ ਮੈਂ ਤੁਹਾਨੂੰ, ਸਾਡੀ ਉੱਥੇ ਲੜਾਈ ਵੀ ਹੋਈ ਉਹਨਾਂ ਦੇ ਘਰ ਉੱਥੇ।
ਠੀਕ ਹੈ।
ਉਹ 27 ਐਮਸੀ ਉਹ ਪ੍ਰਧਾਨ ਨੂੰ ਕੰਮ ਨਹੀਂ ਕਰਨ ਦਿੰਦੇ।
ਹਾਂਜੀ।
ਉੱਥੇ ਕੋਈ ਲਾਲਚ ਹੁੰਦਾ ਹੈ, ਕੋਈ ਹਉਮੈ ਹੁੰਦਾ, ਕੋਈ ਹੰਕਾਰ ਹੁੰਦਾ।
ਹਾਂਜੀ। ਹਾਂਜੀ।
ਮੈਂ ਕਿਹਾ ਵੀ ਜੇ ਕੱਲ੍ਹ ਨੂੰ ਸੀਵਰੇਜ ਬੰਦ ਹੋ ਗਿਆ, ਇਹ ਪਾਣੀ ਗਲੀਆਂ 'ਚ ਤੁਰਿਆ ਫਿਰੂਗਾ।
ਹਾਂਜੀ। ਬਿਲਕੁਲ।
ਇਹ ਆਪਣਾ ਓਵਰਫਲੋ ਜਿਹੜਾ ਨਾਲਾ ਹੈਗਾ, ਆਪਣਾ ਪਾਣੀ ਉੱਥੇ ਜਾਂਦਾ ਹੈ।
ਹਾਂਜੀ।
ਉਹ ਕਹਿੰਦੇ ਨਹੀਂ ਜੀ, ਜਦੋਂ ਸੀਵਰੇਜ ਪੈ ਗਿਆ ਹੁਣ ਲੋੜ ਨਹੀਂ ਪੈਂਦੀ।
ਹਾਂਜੀ।
ਸਾਨੂੰ ਪਤਾ ਸੀਗਾ, ਅਸੀਂ ਗਰਾਊਂਡ ਤੇ ਕੰਮ ਕੀਤਾ ਹੈ ਵੀ ਇਹ ਚੀਜ਼ਾਂ ਸਾਨੂੰ ਪ੍ਰੋਬਲਮ, ਉਹ ਸਾਡਾ ਕੀ, ਉਹ 2 ਮਹੀਨਿਆਂ ਬਾਅਦ ਹੀ ਪ੍ਰੋਬਲਮ ਆ ਗਈ।
ਪ੍ਰੋਬਲਮ ਆ ਗਈ।
ਉਹ ਪਾਣੀ ਸਾਰੀਆਂ ਗਲੀਆਂ ਦੇ ਵਿੱਚ, ਉਹ 22, 20 ਸਾਲ ਦਾ ਖਿਆਮਾ ਜਿਹੜਾ ਹੈਗਾ ਅੱਜ 22 ਸਾਲ ਦਾ, ਉਹ ਅਸੀਂ ਰੈਗੂਲਰ ਭੁਗਤ ਰਹੇ ਹਾਂ।
ਜੀ।
ਆਬਾਦੀ ਵੱਧ ਰਹੀ ਹੈ ਦਿਨ ਪਰ ਦਿਨ।
ਅੱਜ ਸਾਰਾ ਮਾਨਸਾ ਭੁਗਤ ਰਿਹਾ।
ਇਹ 20 ਸਾਲਾਂ ਤੋਂ ਵਾਟਰ ਵਰਕਸ ਦਾ ਪਾਣੀ ਨਹੀਂ ਪੀ ਕੇ ਦੇਖਿਆ, ਕਿਉਂਕਿ ਉਹ ਸੀਵਰੇਜ ਦੇ ਨਾਲ ਮੇਲ ਖਾਧਾ ਹੋਇਆ ਉਹਦਾ।
ਹੁਣ ਲੋਕ ਸਭਾ ਇਲੈਕਸ਼ਨ ਸਿਰ ਤੇ ਹੈ ਜੀ।
ਹਾਂਜੀ।
ਕੋਡ ਆਫ ਕੰਡਕਟ ਲੱਗਿਆ ਹੈ, ਤੁਹਾਡਾ ਰੋਸ ਧਰਨਾ ਚੱਲੀ ਜਾਂਦਾ ਕਿ ਸੀਵਰੇਜ ਸਿਸਟਮ ਨੂੰ ਠੀਕ ਕੀਤਾ ਜਾਵੇ।
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਇਹਦਾ ਹੱਲ ਹੋ ਜਾਊਗਾ?
ਜੇ ਸਾਡਾ ਸੀਵਰੇਜ ਚੱਲਦਾ ਹੈ ਤਾਂ ਅਸੀਂ ਘਰ 'ਚ ਸੁਖੀ ਹਾਂ।
ਜੀ। ਜੀ।
ਅਦਰਵਾਇਜ਼ ਸਾਡਾ ਸੀਵਰੇਜ ਮੂਹਰੋਂ ਬੰਦ ਹੈ, ਉਹਦੇ ਵਿੱਚ ਸਾਰੇ ਅਫਸਰ ਦੁਖੀ ਨੇ, ਸਾਰੇ ਜੱਜ ਸਾਹਿਬਾਨ ਦੁਖੀ ਨੇ, ਸਾਰੇ ਜਿੰਨੇ ਲੀਡਰ ਇੱਥੇ ਰਹਿ ਰਹੇ ਨੇ ਉਹ ਦੁਖੀ ਨੇ, ਤੇ ਆਮ ਬੰਦਾ ਦੁਖੀ ਹੈ।
ਜੀ। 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 ਜੀ।
ਜਿਹੜੀ ਇੱਕ ਕੰਪਨੀ ਹੈ ਸੀਵਰੇਜ ਦੀ, ਉਹ ਪਿਛਲੀ ਸਰਕਾਰ ਉਹਨੂੰ ਠੇਕੇ ਤੇ ਦੇ ਗਈ।
ਹਾਂਜੀ। ਜੀ।
ਉਹ ਜੋ ਉਹਦੇ 'ਚ ਮਸ਼ੀਨਾਂ ਇੱਥੇ ਕਰਨੀਆਂ ਸੀਗੀਆਂ, ਉਹਨਾਂ ਨੇ 15, 14 ਸਾਲਾਂ ਦੇ ਵਿੱਚ ਸੀਵਰੇਜ ਦੀ ਇੱਕ ਦਿਨ ਨਹੀਂ ਸਫਾਈ ਕਰੀ। ਨਾ ਤਾਂ ਕਿਸੇ ਅਫਸਰਾਂ ਨੇ ਧਿਆਨ ਕਰਿਆ, ਨਾ ਸੀਵਰੇਜ ਬੋਰਡ ਮਹਿਕਮੇ ਨੇ ਕਰਿਆ, ਨਾ ਨਗਰ ਕੌਂਸਲ ਨੇ ਕਰਿਆ।
ਜੀ। ਜੀ। ਜੀ।
ਤੇ ਜੇ ਉਹਨਾਂ ਦੇ ਉੱਤੇ ਕਾਰਵਾਈ ਬਣਨੀ ਚਾਹੀਦੀ ਆ, ਸਾਡੇ ਲੋਕਾਂ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ, ਉਹਦਾ ਠੇਕਾ ਜਿਹੜਾ ਹੈਗਾ ਉਹ ਕੈਂਸਲ ਹੋਣਾ ਚਾਹੀਦਾ ਹੈ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ।
ਜੀ। ਕਰਾਉਣੀ ਚਾਹੀਦੀ ਹੈ।
ਭਰਪਾਈ ਜਿੰਨੇ ਰੁਪਈਏ ਲੁੱਟ ਕੇ ਲੈ ਗਏ ਨੇ ਉੱਥੋਂ, ਉਹਨਾਂ ਤੋਂ ਭਰਾਉਣੇ ਚਾਹੀਦੇ ਨੇ।
ਹਾਂਜੀ।
ਮੇਰੇ ਨਾਲ ਬਾਈ ਬਲਵਿੰਦਰ ਸਿੰਘ ਕਾਕਾ, ਜਿਹੜੇ ਕਿ ਰਾਜਨੀਤਿਕ ਪਾਰਟੀਆਂ ਵਿੱਚ ਰਹਿ ਚੁੱਕੇ ਆ ਤੇ ਮਾਨਸਾ ਦੀ ਇਹਨਾਂ ਨੇ ਨਗਰ ਕੌਂਸਲ ਦੀ ਪ੍ਰਧਾਨਗੀ ਵਜੋਂ ਕੰਮ ਕੀਤਾ, ਕਾਫੀ ਅਹੁਦਿਆਂ ਤੇ ਰਹੇ ਤੇ ਇਹ ਸਖਤ ਫੈਸਲੇ ਲੈਣ ਵੱਲੋਂ ਜਾਣੇ ਜਾਂਦੇ ਆ ਕਿ ਇਹਨਾਂ ਦੇ ਜਿਹੜੇ ਫੈਸਲੇ ਉਹ ਬੜੇ ਸਖਤ ਹੁੰਦੇ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਾਡੇ ਚੈਨਲ ਤੇ ਤੁਹਾਡਾ ਸਵਾਗਤ।
ਪਹਿਲਾਂ ਤਾਂ ਤੁਹਾਡਾ ਵੀਰ ਜੀ, ਤੁਹਾਡੇ ਚੈਨਲ ਨੂੰ ਸ਼ੁਭ ਕਾਮਨਾਵਾਂ। ਤੁਸੀਂ ਆਪਣਾ ਚੈਨਲ ਚਲਾਇਆ ਹੈ ਤੇ ਪ੍ਰਮਾਤਮਾ ਤੁਹਾਨੂੰ ਇੱਕ ਤਾਂ ਸੱਚ ਤੇ ਆਵਾਜ਼ ਬੁਲੰਦ ਕਰਨ ਦਾ ਤੁਹਾਡੇ 'ਚ ਹੌਸਲਾ ਰੱਖੇ। ਜਿਹੜੀਆਂ ਲੋਕਾਂ ਦੀਆਂ ਸੱਚਾਈ ਵਾਲੀਆਂ ਗੱਲਾਂ ਨੇਗੀਆਂ, ਉਹ ਤੁਸੀਂ ਜਨਤਾ ਦੇ ਵਿੱਚ, ਪਬਲਿਕ ਦੇ ਵਿੱਚ ਲੈ ਕੇ ਆਓ। ਤੇ ਇਸੇ ਨਾਲ ਹੀ ਜਿਹੜਾ ਤੁਹਾਡਾ ਚੈਨਲ ਹੈਗਾ, ਇਹਨਾਂ ਨੇ ਬੁਲੰਦੀਆਂ ਨੂੰ ਛੂਹਣਾ ਹੈ। ਤੇ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਤੁਹਾਨੂੰ ਵੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਜੀ ਬਾਈ ਜੀ, ਤੁਹਾਡਾ ਰਾਜਨੀਤਿਕ ਜਿਹੜਾ ਜੀਵਨ ਹੈ ਜਾਂ ਰਾਜਨੀਤਿਕ ਸਫ਼ਰ ਹੈ, ਕਿੱਥੋਂ ਸ਼ੁਰੂ ਹੋਇਆ?
ਰਾਜਨੀਤਿਕ ਸਫ਼ਰ ਤਾਂ ਜੀ ਜੇ ਲਾ ਲਈਏ ਵੀ ਜਿੱਦੇ ਦਾ ਬਚਪਨ ਜਿਹੀ ਆ ਗਿਆ ਵੀ ਰਾਜਨੀਤਿਕ ਚੇਟਕ ਜੇ ਆਪਾਂ ਕਹਿ ਦਿੰਦੇ ਆ। ਜਿਵੇਂ 1977 ਦੇ ਵਿੱਚ ਜਦੋਂ ਐਮਰਜੈਂਸੀ ਸੀਗੀ, ਉਦੋਂ ਇੱਥੇ ਬਾਦਲ ਸਾਹਿਬ ਆਏ ਸੀਗੇ, ਉਹਨਾਂ ਦੀਆਂ ਟਰਾਲੀਆਂ ਦੇ ਮਗਰ ਚੜ੍ਹ ਜਾਣਾ, ਨਾਲ ਪਿੱਛੇ ਰਹਿਣਾ। ਤੇ ਜਦੋਂ ਧਰਮ ਯੁੱਧ ਮੋਰਚਾ ਚੱਲਿਆ, ਉਦੋਂ ਮੇਰੀ ਮੈਕਸਿਮਮ ਜੀ ਕਿਤੇ ਕਿਸੇ ਵੇਲੇ ਅਸੀਂ 1982 ਦੀਆਂ ਜਿਹੜੀਆਂ ਆਪਣੀਆਂ ਖੇਡਾਂ ਆਈਆਂ ਸੀਗੀਆਂ, ਉਹਦੇ ਵਿੱਚ 3 ਕੁ ਮਹੀਨੇ ਅਸੀਂ ਲਾ ਕੇ ਆਏ, ਕਿਉਂਕਿ ਉਧਰ ਤਾਂ 1982 ਦੀਆਂ ਖੇਡਾਂ ਸਟਾਰਟ ਹੋ ਗਈਆਂ ਤੇ ਉਧਰੋਂ ਅਸੀਂ ਲੁਧਿਆਣੇ ਜੇਲ੍ਹ 'ਚ ਬੰਦ ਸੀ। ਸਾਡੇ ਮੇਰੇ ਨਾਲ ਤੇਜਾ ਸਿੰਘ ਦਰਦੀ, ਸੁਖਜਿੰਦਰ ਸਿੰਘ ਰੰਧਾਵਾ ਸੀ, ਜਿਹੜੇ ਸੁਖਪਾਲ ਸਿੰਘ ਖਹਿਰੇ ਦੇ ਪਿਤਾ ਜੀ ਨੇਗੇ। ਤੇ ਇੱਥੋਂ ਸਾਡੇ ਜਿਹੜੇ ਲੀਡਰਸ ਜਥੇਦਾਰ ਜਗਦੇਵ ਸਿੰਘ ਤਲਵੰਡੀਆਂ, ਇਹ ਉਦੋਂ ਸਾਡੇ ਮੇਰੇ ਯਾਦ ਆ ਜਿੰਨੇ ਕੁ ਸਾਡੇ ਨਾਲ ਐਮਪੀ ਆਪਣੇ ਜਿਹੜੇ ਸਮਾ ਸਾਹਿਬ ਰਹਿ ਕੇ ਗਏ ਨੇਗੇ, ਤੇਜਾ ਸਿੰਘ ਦਰਦੀ ਤੇ ਗੁਰਵਿੰਦਰ ਸਿੰਘ ਬਾਹੀਆ ਜੋ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਨੇਗੇ, ਅਵਤਾਰ ਜੋਗਾ। ਅਸੀਂ ਆਏ ਉਦੋਂ ਮੈਂ ਇਹਨਾਂ ਤੋਂ ਥੋੜਾ ਜਿਹਾ ਛੋਟਾ ਹੁੰਦਾ ਤੇ ਪਰ ਇਹਨਾਂ ਦੇ ਨਾਲ ਹੀ ਅਸੀਂ ਉੱਥੇ ਰਹੇ ਆ। ਕੁੱਲ ਮਿਲਾ ਕੇ ਸਾਡੀ 5-6 ਮਹੀਨੇ, ਕਿਤੇ ਮਹੀਨਾ ਲਾਇਆ, ਕਿਤੇ 20 ਦਿਨ ਲਾਇਆ, ਐ ਰਾਜਨੀਤੀ ਦੇ ਵਿੱਚ ਚੱਲਦੇ ਰਹੇ ਆ। ਫਿਰ ਮੈਂ 85-86 ਚ ਮੈਂ ਕਾਂਗਰਸ ਦੇ ਵਿੱਚ ਆ ਗਿਆ ਸੀਗਾ ਤੇ ਉਹਦੇ 'ਚ ਕੰਮ ਕੀਤਾ। ਇੱਥੇ ਕੈਂਪ ਲੱਗਿਆ ਬਠਿੰਡੇ 86 ਚ। ਤੇ ਉਦੋਂ ਫਿਰ ਜੋਗਿੰਦਰਪਾਲ ਪਾਂਡੇ ਦਾ ਜਦੋਂ ਮਰਡਰ ਹੋ ਗਿਆ ਲੁਧਿਆਣੇ, ਉਹ ਫਿਰ ਪੋਸਟਪੋਨ ਹੋ ਗਿਆ। ਉਸ ਤੋਂ ਬਾਅਦ ਸਾਨੂੰ ਬਲਾਕ ਦੇ ਵਿੱਚ ਮੈਂ ਯੂਥ ਕਾਂਗਰਸ 'ਚ ਅਹੁਦਾ ਲਿਆ, ਫਿਰ ਮੈਂ ਬਲਾਕ ਦਾ ਪ੍ਰਧਾਨ ਬਣ ਗਿਆ। ਤੇ ਫਿਰ ਮੈਂ 92 ਚ, 1992 ਚ ਮੈਂ ਆ ਕੇ ਕੌਂਸਲਰ ਬਣਿਆ। ਲੋਕਾਂ ਨੇ ਮੈਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਮੈਨੂੰ ਉਸ ਤੋਂ ਜਿਤਾਇਆ, ਜੰਗ ਏਸੀ ਪੂਰੀ। ਤੇ ਨਾਲ ਦੀ ਨਾਲ ਮੈਂ 1993 ਚ ਜ਼ਿਲ੍ਹਾ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਬਣਿਆ।
ਜੀ।
ਤੇ ਉਹ ਮੈਂ ਸਭ ਤੋਂ ਲੰਮਾ ਸਮਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਰਿਹਾ।
ਜੀ।
ਅਸੀਂ ਕਾਂਗਰਸ ਨੂੰ ਪਿੰਡਾਂ ਦੇ ਵਿੱਚ, ਉਦੋਂ ਕਾਂਗਰਸ ਦਾ ਕੋਈ ਨਾਂ ਲੈਣਾ ਪਸੰਦ ਨਹੀਂ ਕਰਦਾ ਸੀ ਪਿੰਡਾਂ 'ਚ, ਕਿਉਂਕਿ ਅੱਤਵਾਦ ਦਾ ਸਮਾਂ ਆ ਕੇ ਗਿਆ ਸੀਗਾ।
ਹਾਂਜੀ।
ਅਸੀਂ ਪਿੰਡਾਂ ਦੇ ਵਿੱਚ ਇਕਾਈਆਂ ਨੂੰ, ਹਰ ਇੱਕ ਪਿੰਡ ਦੇ ਵਿੱਚ ਅਸੀਂ ਇਕਾਈਆਂ ਪੈਦਾ ਕੀਤੀਆਂ ਕਾਂਗਰਸ ਖਾਤਰ।
ਹਾਂਜੀ।
ਤੇ ਪਿੰਡ ਪਿੰਡ ਗਏ।
ਹਾਂਜੀ।
ਤੇ ਯੂਥ ਕਾਂਗਰਸ ਦਾ ਨਾਂ ਚੱਲਣਾ ਤਾਂ ਲੋਕਾਂ ਨੂੰ ਉਦੋਂ ਇਹ ਵੀ ਇਲਮ ਨਹੀਂ ਹੁੰਦਾ ਸੀਗਾ ਵੀ ਕਾਂਗਰਸ ਕੀ ਹੈ। ਉਦੋਂ ਬਸ ਯੂਥ, ਜੋ ਬਜ਼ੁਰਗ ਵੀ ਉਹ ਵੀ ਅਸੀਂ ਤਾਂ ਯੂਥ ਕਾਂਗਰਸ 'ਚ ਜਾਣਾ ਹੈ ਵੀ। ਕੰਮ ਇੰਨਾ ਵਰਕ ਇੰਨਾ ਕੀਤਾ ਤੇ ਜਿਹੜੇ ਸਾਥੀ ਉਦੋਂ ਦੇ ਨਾਲ ਲਗਭਗ ਚੱਲੇ ਆ ਰਹੇ, ਉਹ ਮਜੂਕਰੀ ਵਿਚਾਰੇ ਖੜੇ ਨੇਗੇ।
ਹਾਂਜੀ ਹਾਂਜੀ।
ਫਿਰ ਪੰਜਾਬ ਦਾ ਮੈਂ ਬਿੱਟਾ ਜੀ ਨਾਲ ਪੰਜਾਬ ਦਾ ਪ੍ਰਧਾਨ ਰਿਹਾ।
ਹਾਂਜੀ।
ਤੇ ਦੋ
ਸਰ, ਉਹ ਕਾਰਗੁਜ਼ਾਰੀ ਕਿਵੇਂ ਸੀ ਤੁਹਾਡੀ ਬਿੱਟਾ ਜੀ ਨਾਲ ਪ੍ਰਧਾਨਗੀ ਦੀ?
ਉਹ ਮੈਂ 12 ਸਾਲ All India Anti Terrorist Front ਦਾ ਮੈਂ ਪ੍ਰੈਜ਼ੀਡੈਂਟ ਰਿਹਾ ਜੀ।
ਜੀ।
ਤੇ ਕਾਰਗੁਜ਼ਾਰੀ ਮੈਂ ਆਪਦੇ ਮੁਤਾਬਕ ਬੜੀ ਇਮਾਨਦਾਰੀ ਦੇ ਨਾਲ ਨਿਭਾਈ ਮੈਂ।
ਜੀ।
ਤੇ ਚਲੋ ਕੁਝ ਗੱਲਾਂ ਨੇ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਮੈਂ। ਚਲੋ ਇਹ ਜਦੋਂ ਇੱਥੇ ਇਹਨਾਂ ਨੇ ਹਰਸਿਮਰਤ ਕੌਰ ਨੇ ਇਲੈਕਸ਼ਨ ਲੜੀ ਹੈ, ਸਾਨੂੰ ਅਪਰੋਚ ਹੋ ਗਿਆ।
ਜੀ।
ਤੇ ਸਾਡੇ ਉਦੋਂ ਕੈਪਟਨ ਅਮਰਿੰਦਰ ਸਿੰਘ ਨਾਲ ਕੁਛ ਨਾ ਕੁਛ ਮਤਭੇਦ ਹੋ ਚੁੱਕੇ ਸੀ। ਉਹ ਮੈਨੂੰ ਬਿੱਟੇ ਦੇ ਨਾਲ ਜਾਣਦੇ ਸੀਗੇ ਵੀ ਬਿੱਟੇ ਨਾਲ ਹੈਗਾ।
ਠੀਕ ਹੈ ਜੀ।
ਤੇ ਮੈਨੂੰ ਉਦੋਂ ਕਾਂਗਰਸ ਦਾ ਪ੍ਰਧਾਨ ਵੀ ਬਣਾਉਂਦੇ ਸੀ, ਜਦੋਂ ਹੰਸਪਾਲ ਜੀ ਕਾਂਗਰਸ ਦੇ ਸੀਗੇ ਜ਼ਿਲ੍ਹਾ ਪ੍ਰਧਾਨ।
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਮੇਰਾ ਇਹੀ ਅੜਿੱਕਾ ਰਹਿ ਗਿਆ ਵੀ ਮੈਂ ਬਿੱਟੇ ਦਾ ਖਾਸ ਸਾਥੀ ਹਾਂ, ਵੀ ਮੈਂ ਤੁਹਾਨੂੰ ਬਣਾ ਨਹੀਂ ਸਕਦਾ ਜਾਂ ਬਿੱਟੇ ਦਾ ਖਹਿੜਾ ਛੱਡ ਦਿਓ।
ਠੀਕ ਹੈ। ਠੀਕ ਹੈ ਜੀ।
ਤੇ ਮੇਰੇ ਜਿਹੜੇ ਖੂਨ 'ਚ ਲਿਖਿਆ, ਮੇਰੇ 'ਚ ਵਫਾਦਾਰੀ ਲਿਖੀ ਹੋਈ ਹੈ ਤੇ ਮੇਰਾ ਇਹ ਨਹੀਂ ਰਿਹਾ ਮੈਂ ਅਹੁਦੇ ਪਾਉਣ ਖਾਤਰ ਕਿਸੇ ਦਾ ਉਹਦੀ ਤਿਆਗ ਕਰਤਾ।
ਫੈਸਲੇ ਤੁਸੀਂ ਸਖਤ ਲੈਂਦੇ ਰਹੇ, ਅਸੀਂ ਵੀ ਤੁਹਾਨੂੰ ਦੇਖਿਆ ਜੀ।
ਹਾਂ ਹਾਂ ਹਾਂ।
ਤੁਸੀਂ ਨਗਰ ਕੌਂਸਲ ਦੀ ਜਿਹੜਾ ਐਜ ਕਾਉਂਸਲਰ ਕੰਮ ਕੀਤਾ, ਉਹ ਕਾਂਗਰਸ ਦੇ ਵੱਲੋਂ ਕੀਤਾ?
ਉਹ ਮੈਂ ਪਹਿਲਾਂ ਆਜ਼ਾਦ ਲੜਿਆ ਜੀ।
ਜੀ।
ਤੇ 92 ਚ।
ਜੀ।
ਤੇ ਫਿਰ ਮੈਂ ਕਾਂਗਰਸ ਵੱਲੋਂ ਇਲੈਕਸ਼ਨ ਲੜਦਾ ਰਿਹਾ।
ਜੀ। ਜੀ।
ਤੇ ਫਿਰ ਜਦੋਂ ਮੈਂ ਆ ਕੇ ਪ੍ਰੈਜ਼ੀਡੈਂਟ ਬਣਿਆ, ਮੈਂ 2009 ਦੇ ਵਿੱਚ ਅਕਾਲੀ ਦਲ 'ਚ ਚਲਿਆ ਗਿਆ ਸੀ।
ਹਾਂਜੀ। ਜੀ।
ਤੇ ਮੈਂ ਉਦੋਂ ਵੀ ਸੁਖਬੀਰ ਜੀ ਨੂੰ ਕਿਹਾ ਸੀ ਵੀ ਮੈਂ ਕਿਹਾ ਵੀ ਮੈਂ ਹੈਗਾ ਸੱਚਾ ਸੁੱਚਾ ਜਿਹਾ ਚੱਲਣ ਵਾਲਾ, ਵੀ ਸਾਡੀ ਇੱਥੇ ਕਿਸੇ ਨਾਲ ਬਣਨੀ ਨਹੀਂ।
ਠੀਕ ਹੈ ਜੀ।
ਤੇ ਵੀ ਸਾਡੇ ਵਿਚਾਰਧਾਰਾ ਹੋਰ ਕਿਸਮ ਦੀ ਹੈਗੀ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਨਹੀਂ, ਤੁਸੀਂ ਆਓ, ਅਸੀਂ ਕਰਦੇ ਹਾਂ। ਚਲੋ ਮੈਨੂੰ ਇਲੈਕਸ਼ਨ ਵੀ ਕਿਹਾ ਵੀ ਤੂੰ ਉਸ ਤੇ ਲੜ। ਮੈਂ ਕਿਹਾ ਸੀ, ਮੈਂ ਕਿਹਾ ਜੀ ਮੇਰਾ ਵਾਰਡ ਜਿਹੜਾ ਹੈਗਾ ਹਿੰਦੂ ਜੈਂਟਲਮੈਨ ਵਾਰਡ ਹੈ।
ਠੀਕ ਹੈ ਜੀ।
ਤੇ ਵੀ ਮੈਂ ਕਿਉਂਕਿ ਉੱਥੇ ਕਾਂਗਰਸ ਦੀ ਵੋਟ ਵੱਧ ਨਿਕਲਦੀ ਹੈਗੀ। ਉਹ ਕਹਿੰਦੇ ਨਹੀਂ ਵੀ ਤੁਸੀਂ ਸਿੰਬਲ ਤੇ ਲੜੋ।
ਸਿੰਬਲ ਤੇ ਲੜੋ।
ਮੈਂ ਸਿੰਬਲ ਤੇ ਲੜਿਆ।
ਹਾਂਜੀ।
ਮੈਂ ਲੋਕਾਂ ਨਾਲ ਰਾਏ ਮਸ਼ਵਰਾ ਕੀਤਾ ਮੇਰੇ ਵਾਰਡ ਦਿਆਂ ਨਾਲ।
ਹਾਂਜੀ।
ਉਹ ਕਹਿੰਦੇ ਵੀ ਭਾਈ ਅਸੀਂ ਤਾਂ ਤੇਰੇ ਮਗਰ ਆ, ਤੂੰ ਜਿੱਧਰ ਮਰਜ਼ੀ ਜਾ, ਅਸੀਂ ਤੇਰੇ ਮਗਰ ਆ। ਮੈਨੂੰ ਬੜੇ ਬਹੁਮਤ ਦੇ ਨਾਲ ਕਦੇ ਉੱਥੇ ਤੱਕੜੀ ਦੇ ਨਿਸ਼ਾਨ ਨੂੰ ਕਦੇ 100 ਤੋਂ 150 ਤੋਂ ਵੋਟ ਕਦੇ ਉੱਥੇ ਵੱਧ ਨਹੀਂ ਪਈ ਸੀਗੀ।
ਠੀਕ ਹੈ ਜੀ। ਹਾਂਜੀ।
ਤੇ ਇਸ ਕਰਕੇ ਅਸੀਂ ਕੰਮ ਕਰਿਆ, ਮੌਕਾ ਆਇਆ ਪ੍ਰਧਾਨਗੀ ਦਾ, ਉੱਥੇ ਵੀ ਇਹੀ ਗੱਲ ਕਹੀ ਸੀ, ਮੈਂ ਕਿਹਾ ਜੀ ਮੈਂ ਇਮਾਨਦਾਰੀ ਨਾਲ ਕੰਮ ਕਰੂੰਗਾ ਤੇ ਮੈਂ ਪੈਸਾ ਨਹੀਂ ਕਿਸੇ ਨੂੰ ਖਾਣ ਦਿੰਦਾ, ਨਾ ਮੈਂ ਖਾਵਾਂ ਨਾ ਅਸੀਂ ਖਾਣ ਦਈਏ।
ਜੀ। ਹਾਂਜੀ ਹਾਂਜੀ। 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 ਬਾਈ, ਕਾਂਗਰਸ ਛੱਡਣ ਦਾ ਕੀ ਕਾਰਨ ਸੀਗਾ?
ਕਾਂਗਰਸ ਛੱਡਣ ਦਾ ਇੱਕ ਤਾਂ ਉਦੋਂ ਸੀਗਾ ਵੀ ਰਾਜਾ ਸਾਹਿਬ, ਇਹ ਕੈਪਟਨ ਅਮਰਿੰਦਰ, ਇਹ ਹੁੰਦਾ ਵੀ ਇਹ ਤਾਂ ਜੀ ਇਹ ਤਾਂ ਬਿੱਟੇ ਦੇ ਨਾਲ ਨਹੀਂ, ਠੀਕ ਹੈ ਕਿ ਨਹੀਂ?
ਹਾਂਜੀ। ਅੱਛਾ ਜੀ।
ਕਿਉਂਕਿ ਜਦੋਂ ਕੋਈ ਮਾੜਾ ਸਮਾਂ ਆਉਂਦਾ ਅਸੀਂ ਬਿੱਟੇ ਨਾਲ ਖੜੇ।
ਹਾਂਜੀ। ਠੀਕ ਹੈ ਜੀ।
ਉਹਨੇ ਕਦੇ ਕੈਪਟਨ ਨੂੰ ਮਾੜਾ ਨਹੀਂ ਕਿਹਾ ਸੀ, ਉਹਨੇ ਸਗੋਂ ਕਿਹਾ ਸੀ ਤੁਸੀਂ ਨਾਲ ਕੰਮ ਕਰੋ। ਸੀ ਕੈਪਟਨ ਦੀਆਂ ਉਦੋਂ ਦੋ ਤਿੰਨ ਰੈਲੀਆਂ ਦੇ ਵਿੱਚ ਅਸੀਂ ਲੜਾਈ ਝਗੜਾ ਵੀ ਹੋਇਆ ਬਾਈ ਇਲੈਕਸ਼ਨ ਦੇ ਵਿੱਚ ਸੁਨਾਮ, ਬੜੇ ਉੱਥੇ ਘਸੁੰਨ ਮੁੱਕੀਆਂ ਸਾਡੀਆਂ ਆਪ ਦੀਆਂ ਵੀ, ਉਹਨਾਂ ਦੇ ਵੀ ਸੱਟਾਂ ਵੱਜੀਆਂ, ਸਾਡੇ ਵੀ ਸੱਟਾਂ ਵੱਜੀਆਂ।
ਹਾਂਜੀ। ਹਾਂਜੀ।
ਕਾਂਗਰਸ ਖਾਤਰ ਲੜਾਈਆਂ ਲੜਦੇ ਰਹੇ।
ਇੱਕ ਵਾਰ ਮੈਨੂੰ ਲੱਗਦਾ ਚੋਣ ਵੇਲੇ ਮਾਨਸਾ ਵੀ ਕੋਈ ਮਾੜਾ ਮੋਟਾ ਹੋਈ ਸੀ।
ਨਵਾਂ ਬੜੀਆਂ ਹੁੰਦੀਆਂ ਰਹੀਆਂ ਨੇ ਜੀ। ਜਦੋਂ ਮੈਂ ਇਲੈਕਸ਼ਨ ਲੜਦਾ ਤੇ ਜਿਹੜੇ ਵਿਰੋਧੀ ਮੇਰੇ ਹੁੰਦੇ, ਕੋਈ ਕਿਤੋਂ ਕੋਈ ਕਿਤੋਂ, ਉਹ ਹੁੰਦੇ ਵੀ ਇਹਨੂੰ ਹਰਾ ਦਈਏ, ਹਾਂ ਹਾਂ, ਬਾਕੀ ਸਾਰਾ ਠੀਕ ਹੋ ਜਾਊਗਾ।
ਹਾਂ, ਮੇਰੇ ਚੇਤਾ ਹੈ ਜੀ। ਹਾਂਜੀ। ਹਾਂਜੀ। ਇਹਨੂੰ ਹਰਾ ਦੀ। ਹਾਂਜੀ। ਹਾਂਜੀ।
ਤੇ ਬਸ ਮੇਰੀ ਲੜਾਈ ਜਿਹੜੀ ਰਹੀ ਆ, ਮੇਰੀ ਅੱਜ ਵੀ ਲੜਾਈ ਉਹੀ ਜੰਗ ਹੈਗੀ।
ਹਾਂਜੀ। ਠੀਕ ਹੈ ਜੀ।
ਤੇ
ਤੁਸੀਂ ਸ਼੍ਰੋਮਣੀ ਅਕਾਲੀ ਦਲ 'ਚ ਕਿੰਨਾ ਟਾਈਮ ਰਹੇ ਜੀ ਫਿਰ?
ਮੈਂ 2009 ਦੇ ਵਿੱਚ ਆ ਗਿਆ ਸੀ ਜੀ, ਪਤਾ ਨਹੀਂ 8 ਪਤਾ ਨਹੀਂ 9 ਚ, ਤੇ ਉਹਦੇ ਵਿੱਚ ਮੈਂ ਕੰਮ ਕਰਦਾ ਰਿਹਾ।
ਜੀ। ਜੀ। ਜੀ।
ਤੇ ਮੇਰਾ ਸੀਗਾ ਇਮਾਨਦਾਰੀ ਦੇ ਨਾਲ ਚੱਲਣਾ।
ਠੀਕ ਹੈ ਜੀ।
ਮੈਂ ਪ੍ਰਧਾਨ ਬਣਿਆ, ਮੈਂ ਸਾਰੇ ਅਫਸਰਾਂ ਦੇ ਘਰੋਂ, ਚਾਹੇ ਡੀਸੀ ਚਾਹੇ ਐਸਐਸਪੀ ਸਾਹਿਬ ਸੀਗੇ, ਐਮਐਲਏ ਸੀਗੇ ਉਦੋਂ ਦੇ ਮੌਜੂਦਾ, ਜੱਜ ਸਾਹਿਬਾਨ ਸੀਗੇ, ਹੋਰ ਐਸਡੀਐਮ, ਸਭ ਦੇ ਘਰੋਂ ਅਸੀਂ 22 ਬੰਦੇ ਕੱਢੇ ਸੀਗੇ।
ਹਾਂਜੀ। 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 ਜੀ।
ਉਹ ਸਾਡੇ ਨਗਰ ਕੌਂਸਲ ਦੇ ਉਹਨਾਂ ਦੇ ਘਰਾਂ 'ਚ ਕੰਮ ਕਰਦੇ ਸੀਗੇ।
ਠੀਕ ਹੈ ਜੀ।
ਤੇ ਉਹੋ ਜਿਹੇ ਫੈਸਲੇ ਲੈਣੇ। ਤੇ ਗੱਡੀ ਮੈਂ ਸਰਕਾਰੀ ਇੱਕ ਦਿਨ ਨਹੀਂ ਵਰਤੀ, ਉਹ ਮੇਰੀ ਲਾ ਬੁੱਕ ਬੋਲਦੀ ਹੈ।
ਠੀਕ ਹੈ ਜੀ।
ਨਾ ਮੈਂ ਕਦੇ ਸਰਕਾਰੀ ਗੱਡੀ 'ਤੇ ਚੜ੍ਹਿਆ ਤੇ ਨਾ ਮੈਂ ਕਦੇ ਸਰਕਾਰੀ ਟੈਲੀਫੋਨ ਲਵਾਇਆ।
ਹਾਂਜੀ। ਹਾਂਜੀ।
ਸਾਡੇ ਨਗਰ ਕੌਂਸਲ ਦੇ ਮੁਲਾਜ਼ਮ ਹੁੰਦੇ, ਉਹ ਸਾਡੇ ਘਰਾਂ ਦੇ ਵਿੱਚ ਆ ਕੇ ਕੰਮ ਕਰਦੇ ਨੇਗੇ, ਦੋ ਦੋ ਦੋ।
ਜੀ। ਜੀ। ਜੀ।
ਮੈਂ ਆਪਦੇ ਘਰੋਂ ਉਹਦੀ ਕਿਹਾ ਵੀ ਤੁਸੀਂ ਭਾਈ ਮੇਰੇ ਘਰੇ ਨਹੀਂ ਆਉਣਾ, ਤੁਸੀਂ ਆਪਦਾ ਕੰਮ ਜਿਹੜਾ ਹੈਗਾ ਸ਼ਹਿਰ ਦਾ, ਉਹ ਤੁਸੀਂ ਆਪਦੀ ਡਿਊਟੀ ਨਿਭਾਓ।
ਜੀ। ਉਹ ਕਰ। ਜੀ।
ਤੇ ਮੇਰੇ ਕਹਿਣ ਦਾ ਭਾਵ ਹੈਗਾ ਵੀ ਜਦੋਂ ਤੁਸੀਂ ਕੋਈ ਸਖਤ ਫੈਸਲੇ ਲਓਗੇ, ਤੁਸੀਂ ਕਮਿਸ਼ਨ ਹੈ, ਜਦੋਂ ਤੁਸੀਂ ਆ ਕੇ ਬੰਦ ਕਰੋਗੇ ਤੇ ਉਹ ਭੁਗਤਣਾ ਪੈਂਦਾ।
ਹਾਂਜੀ। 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 ਉਹਦਾ ਭੁਗਤਣਾ ਪੈਂਦਾ ਜੀ ਥੋੜ੍ਹਾ ਬਹੁਤ।
ਸਾਰੀ ਲੌਬੀ ਜਿਹੜੀ ਹੁੰਦੀ ਹੈ ਉਹ ਤੁਹਾਡੇ ਅਗੇਂਸਟ ਖੜੀ ਹੋ ਜਾਂਦੀ ਹੈ।
ਹਾਂਜੀ। ਅਗੇਂਸਟ। ਹਾਂਜੀ। ਹਾਂਜੀ।
ਤੇ ਪਰ ਮੈਂ ਇਹ ਬਾਰ-ਬਾਰ ਕਹਿੰਦਾ ਸੀ, ਮੈਂ ਚਾਹੇ 5 ਮਹੀਨੇ ਕਰਾਂ, 5 ਦਿਨ ਕਰਾਂ, 5 ਸਾਲ ਕਰਾਂ, ਮੈਂ ਕਰੂੰ ਆਪਦੇ ਉਸ ਦੇ ਨਾਲ।
ਹਾਂਜੀ। ਜੀ। ਹੁਣ ਤੁਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਛੱਡਤਾ, ਮਤਲਬ ਸ਼੍ਰੋਮਣੀ ਅਕਾਲੀ ਦਲ ਵੀ ਛੱਡਤੀ, ਕਾਂਗਰਸ ਵੀ ਛੱਡਤੀ, ਹੁਣ ਕਿਹੜੀ ਪਾਰਟੀ 'ਚੋਂ ਫਿਰ ਜੀ ਤੁਸੀਂ?
ਹਾਂ ਹਾਂਜੀ ਹਾਂਜੀ। ਮੈਂ ਹਾਲ ਕਿਸੇ ਪਾਰਟੀ 'ਚ ਨਹੀਂ ਜੀ, ਮੈਂ ਆਪਦਾ ਨਿਊਟਰਲ ਹੈਗਾ।
ਜੀ।
ਮੈਂ ਸਾਰਾ ਕੁਝ ਦੇਖੀ ਜਾਂਦਾ, ਦੇਖ ਲਿਆ ਸੀ, ਅਸੀਂ ਬੜਾ ਵਰਕ ਕਰਕੇ ਦੇਖ ਲਿਆ, ਕਾਂਗਰਸ 'ਚ ਬੜਾ ਵਰਕ ਕਰਕੇ ਦੇਖ ਲਿਆ, ਅਕਾਲੀ ਦਲ ਦੇ ਵਿੱਚ ਕੰਮ ਕਰਕੇ ਦੇਖ ਲਿਆ।
ਜੀ। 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 ਜੀ।
ਇੱਥੇ ਜਿਹੜਾ ਕੰਮ ਹੈਗਾ ਸਾਰਾ ਚਾਪਲੂਸਾਂ ਦਾ ਹੈ।
ਜੀ।
ਤੁਸੀਂ ਉਹਨਾਂ ਦੀ ਚਾਪਲੂਸੀ ਕਰਦੇ ਹੋ, ਜੇ ਤੁਸੀਂ ਸਹੀ ਗੱਲ ਕਹਿੰਦੇ ਹੋ, ਖਰੀ ਗੱਲ ਕਹਿੰਦੇ ਹੋ, ਉਹ ਹੁੰਦੀ ਤਾਂ ਉਹਨਾਂ ਖਾਤਰ ਸਹਾਈ ਹੈ।
ਜੀ। ਜੀ। ਜੀ।
ਤੇ ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸਦਾ ਵੀ ਜਦੋਂ ਇਲੈਕਸ਼ਨ ਲੜ ਰਹੇ ਸੀਗੇ, ਸ਼ਾਮ ਰਾਤ ਨੂੰ ਅਸੀਂ ਕੋਈ ਮੀਟਿੰਗ ਰੱਖੀ ਔਲਖ ਸਾਹਿਬ ਦੇ ਘਰੇ, ਐਮਐਲਏ ਦੇ।
ਜੀ। ਜੀ। ਜੀ।
ਅਸੀਂ ਉਹਦੇ 'ਚ 5-10 ਬੰਦੇ ਸੀਗੇ। ਉਹਦੇ ਵਿੱਚ ਮੇਰਾ ਇੱਕੋ ਮਕਸਦ ਸੀਗਾ ਵੀ ਕੈਪਟਨ ਸਾਹਿਬ ਇੱਥੇ ਲੋਕਾਂ ਨੂੰ ਨਕਲੀਆਂ ਦਵਾਈਆਂ ਬੰਦ ਕਰ ਗਏ ਉਦੋਂ।
ਜੀ।
ਉਹ ਕਿਉਂਕਿ ਜਿਹੜਾ ਚੰਗਾ ਕੰਮ ਕਰੂਗਾ ਉਹਨੂੰ ਲੋਕ ਸਰਾਹੁੰਦੇ ਨੇ, ਮਿਲਦੇ ਨੇ।
ਹਾਂਜੀ ਹਾਂ, ਕੀਤਾ ਸੀ ਜੀ, ਕੀਤਾ ਸੀ।
ਮੈਂ ਕਿਹਾ ਜੀ ਉਹ ਹੋ ਗਿਆ ਜ਼ਿਮੀਂਦਾਰ ਵੋਟ ਉਧਰ ਹੀ ਹੈ, ਤੁਸੀਂ ਮੈਂ ਕਿਹਾ ਨਰਮੇ ਦੀ ਬਿਜਾਈ ਦਾ ਜ਼ੋਰ ਹੈ, ਤੁਸੀਂ ਨਹਿਰਾਂ ਵੀ ਬੰਦ ਕਰਤੀਆਂ, ਤੁਸੀਂ ਬਿਜਲੀ ਵੀ ਨਹੀਂ ਦੇ ਰਹੇ, ਇਹ ਮਾਲਵਾ ਬੈਲਟ ਹੈ।
ਹਾਂਜੀ। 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 ਹਾਂਜੀ।
ਉਹ ਕਹਿੰਦੇ ਸਾਡਾ ਤਾਂ ਇਹ ਕਿਸੇ ਦੇ ਗੱਲ ਹੀ ਯਾਦ ਨਹੀਂ ਸੀ।
ਹਾਂਜੀ।
ਅੱਜ ਚਾਹੇ ਮੇਰੀਆਂ ਗੱਲਾਂ ਨੂੰ ਭੁੱਲ ਗਏ ਹੋਣ।
ਠੀਕ ਹੈ ਜੀ ਗੱਲ।
ਰਾਤ ਨੂੰ ਉਹਨਾਂ ਨੇ ਉਹਦੇ ਸੁਖਬੀਰ ਜੀ ਨੇ ਫੋਨ ਕਰੇ ਐਸਸੀ ਨੂੰ, ਉਹਨਾਂ ਨੂੰ ਵੀ ਭਾਈ ਨਹਿਰਾਂ ਦੇ ਜਿਹੜੇ ਹੈਗੇ ਨੇ ਕੰਮ, ਪਾਣੀ ਛੱਡ ਦਿਓ।
ਹਾਂਜੀ।
ਉਹ ਕਹਿੰਦੇ ਜੀ ਕੰਮ ਚੱਲੇ ਹੋਏ ਨੇ।
ਠੀਕ ਹੈ ਜੀ।
ਉਹ ਕਹਿੰਦਾ ਵੀ ਕੁਛ ਨਹੀਂ ਹੈਗਾ, ਤੁਸੀਂ ਇਹਨਾਂ ਨੂੰ ਨਹਿਰਾਂ 'ਚ ਪਾਣੀ ਆ ਗਿਆ, ਬਿਜਲੀ ਉਦੋਂ 8-9 ਘੰਟੇ ਦੇਤੀ ਆਪਣੇ ਏਰੀਏ ਨੂੰ।
ਹਾਂਜੀ। ਹਾਂਜੀ।
ਉਹ ਮੇਰੇ ਇੰਨੇ ਕੁ ਬੋਲਣ ਨਾਲ ਹਜ਼ਾਰਾਂ ਕਿਸਾਨਾਂ ਦਾ ਫਾਇਦਾ ਹੋਇਆ।
ਫਾਇਦਾ ਫਾਇਦਾ ਹੋਇਆ।
ਉਹ ਜਿਹੜੀ ਚੰਗੀ ਗੱਲ ਹੁੰਦੀ ਆ, ਸਾਡੇ ਪੋਲੀਟੀਸ਼ੀਅਨ ਜਿਹੜੀ ਲੋਕਾਂ ਦੇ ਹਿੱਤ ਵਾਲੀ ਗੱਲ ਹੁੰਦੀ ਆ ਉਹਨੂੰ ਦੱਸਣ ਨੂੰ ਤਿਆਰ ਨਹੀਂ ਹੁੰਦੀ। ਸਿਰਫ ਚਾਪਲੂਸੀ ਦੇ ਉੱਤੇ ਬੰਦੇ ਦਾ ਜ਼ੋਰ ਹੁੰਦਾ ਵੀ ਮੈਂ ਇਹਦੇ ਕੋਲੇ ਸਭ ਤੋਂ ਵੱਧ ਮੈਂ ਆਪਦੀ ਕਿਵੇਂ ਗੁੱਡਵਿਲ ਬਣਾਵਾਂ।
ਠੀਕ ਹੈ ਜੀ।
ਠੀਕ ਹੈ।
ਉਸ ਕਰਕੇ ਤੁਹਾਡੇ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਅਹੁਦੇਦਾਰ ਆ, ਲੀਡਰ ਸਾਹਿਬਾਨ, ਕੁਝ ਵੀ ਆਪਾਂ ਕਿਸੇ ਦਾ ਨਾਂ ਨਹੀਂ, ਉਹ ਵੀ ਨਾਰਾਜ਼ ਹੋਏ ਹੋਣਗੇ।
ਉਹ ਜਦੋਂ ਨਾ ਮੇਰੀ ਪ੍ਰਧਾਨਗੀ ਸੀਗੀ ਆਉਣ ਵੇਲੇ, ਉਹ ਤਾਂ ਸਾਰੇ ਇਕੱਠੇ ਹੋ ਗਏ।
ਹਾਂਜੀ। ਸਾਰੇ ਇਕੱਠੇ ਹੋ ਗਏ।
ਮੈਂ ਉਦੋਂ ਕਿਹਾ ਸੁਖਬੀਰ ਜੀ ਨੂੰ, ਮੈਂ ਕਿਹਾ ਜੀ ਇਹ ਸਾਰਾ ਟੋਲਾ ਲਾਹੁਣ ਤੇ ਤੁਰਿਆ ਹੋਇਆ ਹੈ, ਇਹਨੂੰ ਤੁਸੀਂ ਆਪਦੇ ਤੁਸੀਂ, ਮੈਂ ਕਿਹਾ ਮੈਂ ਤੁਹਾਨੂੰ ਸਾਡੀ ਉੱਥੇ ਲੜਾਈ ਵੀ ਹੋਈ ਉਹਨਾਂ ਦੇ ਘਰ ਉੱਥੇ, ਤੇ ਮੇਰੀ ਲੜਾਈ ਵੀ ਇਸੇ ਕਰਕੇ ਸੀ ਕਿ ਕੋਈ ਮੇਰੀ ਐਮਸੀ ਨਾਲ ਕਿਸੇ ਨਾਲ ਪ੍ਰਧਾਨ ਨਾਲ ਮੇਰੀ ਕੋਈ ਜਾਤੀ ਤਾਂ ਹੈ ਨਹੀਂ ਸੀਗੀ।
ਹਾਂਜੀ। ਠੀਕ ਹੈ ਜੀ। ਹਾਂਜੀ। ਹੈ ਨਹੀਂ, ਹੈ ਨਹੀਂ।
ਅੱਜ ਵੀ ਅਸੀਂ ਸਾਰੇ ਬੋਲਦੇ ਹਾਂ ਇੱਕ ਦੂਸਰੇ ਨਾਲ, ਬੋਲਣ ਲੱਗ ਗਏ ਸਾਰੇ।
ਠੀਕ ਹੈ। ਹਾਂਜੀ ਹਾਂਜੀ ਹਾਂ। ਹਾਂਜੀ।
ਪਰ ਉਹ ਸਮੇਂ ਦੇ ਨਾਲ ਜਿਹੜਾ ਸਾਡੇ ਲਾਲਚ ਹੈ ਸੱਤਾ ਨੂੰ ਪਾਉਣ ਖਾਤਰ, ਇੱਕ ਤਾਂ ਇਹ ਸਰਕਾਰਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਜਿਹੜੀ ਪ੍ਰਧਾਨਗੀ ਦੀ ਚੋਣ ਹੈਗੀ ਹੈ ਉਹ ਸਿੱਧੀ ਕਰੋ ਜਿਵੇਂ ਹਰਿਆਣੇ 'ਚ ਹੈ।
ਜੀ। ਜੀ। ਹਾਂਜੀ। ਠੀਕ ਹੈ ਜੀ।
ਪ੍ਰਧਾਨ ਚਾਹੇ ਸ਼ਹਿਰ ਦਾ ਕੋਈ ਬਣੇ, ਉਹ ਆਪ ਦਾ ਜਿਹੜਾ ਕੰਮ ਹੈਗਾ ਜਿੰਨਾ ਉਹਨੂੰ ਸਮਾਂ ਮਿਲਦਾ ਉਹ ਸਹੀ ਢੰਗ ਨਾਲ ਕਰ ਸਕੇ।
ਜੀ। ਹਾਂਜੀ। ਹਾਂਜੀ।
ਕਿਉਂਕਿ ਜਦੋਂ 27 27 ਐਮਸੀ ਹੁੰਦੇ ਨੇ, ਮੈਂ ਬਾਹਲੀ ਗੱਲ ਦੇ ਵਿੱਚ ਡੂੰਘਾਈ 'ਚ ਨਹੀਂ ਜਾਊਂਗਾ, ਉਹ 27 ਐਮਸੀ ਉਹ ਪ੍ਰਧਾਨ ਨੂੰ ਕੰਮ ਨਹੀਂ ਕਰਨ ਦਿੰਦੇ।
ਹਾਂਜੀ। ਜੀ। ਹਾਂਜੀ।
ਉੱਥੇ ਕੋਈ ਲਾਲਚ ਹੁੰਦਾ ਹੈ, ਕੋਈ ਹਉਮੈ ਹੁੰਦਾ, ਕੋਈ ਹੰਕਾਰ ਹੁੰਦਾ ਹੈ।
ਹਾਂਜੀ। ਹਾਂਜੀ।
ਉਹ ਸਾਡੇ ਕੰਮ ਨੇ ਜਿਹੜੇ ਸ਼ਹਿਰ ਦੇ ਵਿਕਾਸ ਰੁਕਦਾ, ਨੁਕਸਾਨ ਸਾਡੇ ਸ਼ਹਿਰ ਦਾ ਹੁੰਦਾ ਹੈ,
ਉਹ ਬਾਹਾਂ ਦਾ ਡਰ ਰੱਖਦੇ ਆ ਜੀ ਕੋਲੇ ਆਪਦਾ। ਹਾਂ ਹਾਂ ਹਾਂ।
ਆਪਦਾ ਰੱਖਦੇ ਆ। ਇਸ ਕਰਕੇ ਵੀ ਉਹ ਬੰਦੇ ਕੋਈ ਵੀ ਚਾਹੇ ਐਮਐਲਏ ਹੈ ਯਾਰ, ਚਾਹੇ ਐਮਪੀ ਹੈ, ਚਾਹੇ ਪ੍ਰਧਾਨ ਹੈ, ਚਾਹੇ ਐਮਸੀ ਹੈ, ਜਿੰਨਾ ਤੱਕ ਭਰਾਵੋ ਇਹਨਾਂ ਦਾ ਖਾਣ 'ਚ ਧਿਆਨ ਰਹੂਗਾ ਉਹਨਾਂ ਤੱਕ ਸਾਡੇ ਮਾਨਸਾ ਦਾ ਨਾ ਸ਼ਹਿਰ ਦਾ ਸਾਡਾ ਕੁਛ ਨਹੀਂ ਬਣਦਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਸਾਡਾ ਇੱਕੋ ਇੱਕ ਜਿਹੜਾ ਸ਼ਹਿਰ ਦਾ ਮੁੱਦਾ ਹੈ ਉਹ ਹੈਗਾ, ਸਮੱਸਿਆ ਤਾਂ ਬੜੀਆਂ ਨੇ, ਆਪਾਂ ਜੇ ਗਿਣਾਉਣ ਲੱਗ ਜਾਈਏ, ਕੋਈ ਗਲੀ ਨਾਲੀ ਸਾਡੀ ਠੀਕ ਨਹੀਂ ਹੈਗੀ।
ਜੀ। ਹਾਂਜੀ। ਜੀ। ਠੀਕ ਹੈ ਜੀ।
ਸਾਡਾ ਸੀਵਰੇਜ ਜਿਹੜਾ ਸਿਸਟਮ ਹੈਗਾ, ਸਾਡਾ
ਜੀ।
1992 ਚ ਪਿਆ ਫਾਟਕ ਤੋਂ ਉਰਲੇ ਪਾਸੇ।
ਉਹ ਵਾਇਸ ਆਫ ਮਾਨਸਾ, ਤਾਂ ਹੀ ਤੁਸੀਂ ਰੋਸ ਧਰਨਾ ਚੱਲਦਾ ਜੀ।
ਹਾਂ, ਸਾਡਾ ਰੋਸ ਧਰਨਾ ਵੀ ਉੱਥੇ।
ਕਿੰਨੇ ਦਿਨ ਹੋ ਗਏ ਵੀਰ ਜੀ ਨੂੰ?
ਇਹਨੂੰ ਹੋ ਗਏ ਜੀ, ਅੱਜ 18ਵਾਂ ਦਿਨ ਖਤਮ ਹੋ ਗਿਆ।
ਠੀਕ ਹੈ ਜੀ।
ਉਹ ਤੇ ਸਾਡੇ ਪੰਜ ਬੰਦੇ ਭੁੱਖ ਹੜਤਾਲ ਦੇ ਉੱਤੇ ਬਹਿੰਦੇ ਨੇ। ਹੁਣ ਜਿਹੜਾ ਇਹ ਸੀਵਰੇਜ ਦਾ ਸਿਸਟਮ ਹੈ ਜੀ, ਅੱਗੇ ਖੁੱਲੇ ਜਗ੍ਹਾ ਪਈਆਂ ਸੀਗੀਆਂ। ਸਾਡਾ ਇੱਕ ਨਾਲਾ ਜਾਂਦਾ ਹੁੰਦਾ ਬੱਸ ਸਟੈਂਡ ਤੋਂ ਸ਼ਮਸ਼ਾਨ ਘਾਟ ਕੋਲ ਦੀ ਹੋ ਕੇ, ਉਹ ਸਿੱਧਾ ਟੋਬੇ 'ਚ ਪੈਂਦਾ ਸੀਗਾ। ਉਹ 2002 ਦੇ ਵਿੱਚ ਉਦੋਂ ਨਗਰ ਕੌਂਸਲ ਦੇ ਪ੍ਰਧਾਨ ਨੇ ਖੁਸ਼ ਕਰਨ ਦੇ ਮਾਰੇ ਨੂੰ ਬੰਦ ਕਰਤਾ। ਮੈਂ ਵਿਰੋਧ ਕਰਿਆ। ਮੈਂ ਕਿਹਾ ਵੀ ਜੇ ਕੱਲ ਨੂੰ ਸੀਵਰੇਜ ਬੰਦ ਹੋ ਗਿਆ, ਇਹ ਪਾਣੀ ਗਲੀਆਂ 'ਚ ਤੁਰਿਆ ਫਿਰੂਗਾ। ਇਹ ਆਪਣਾ ਓਵਰਫਲੋ ਜਿਹੜਾ ਨਾਲਾ ਹੈਗਾ, ਆਪਣਾ ਪਾਣੀ ਉੱਥੇ ਜਾਂਦਾ ਹੈ। ਉਹ ਕਹਿੰਦੇ ਨਹੀਂ ਜੀ, ਜਦੋਂ ਸੀਵਰੇਜ ਪੈ ਗਿਆ ਹੁਣ ਲੋੜ ਨਹੀਂ ਪੈਂਦੀ। ਸਾਨੂੰ ਪਤਾ ਸੀਗਾ, ਅਸੀਂ ਗਰਾਊਂਡ ਤੇ ਕੰਮ ਕੀਤਾ ਹੈ ਵੀ ਇਹ ਚੀਜ਼ਾਂ ਸਾਨੂੰ ਪ੍ਰੋਬਲਮ, ਉਹ ਸਾਡਾ ਕੀ, ਉਹ 2 ਮਹੀਨਿਆਂ ਬਾਅਦ ਹੀ ਪ੍ਰੋਬਲਮ ਆ ਗਈ।
ਪ੍ਰੋਬਲਮ ਆ ਗਈ।
ਉਹ ਪਾਣੀ ਸਾਰੀਆਂ ਗਲੀਆਂ ਦੇ ਵਿੱਚ, ਉਹ 22, 20 ਸਾਲ ਦਾ ਖਿਆਮਾ ਜਿਹੜਾ ਹੈਗਾ ਅੱਜ 22 ਸਾਲ ਦਾ, ਉਹ ਅਸੀਂ ਰੈਗੂਲਰ ਭੁਗਤ ਰਹੇ ਹਾਂ। ਆਬਾਦੀ ਵੱਧ ਰਹੀ ਹੈ ਦਿਨ ਪਰ ਦਿਨ।
ਅੱਜ ਸਾਰਾ ਮਾਨਸਾ ਭੁਗਤ ਰਿਹਾ।
ਭੁਗਤ ਰਿਹਾ। ਦੇਖੋ, ਮੈਂ ਗੱਲ ਕਰਨੀ ਚਾਹੂੰਗਾ ਵੀ ਸ਼ਹਿਰ ਦੇ ਵਿੱਚ ਜਦੋਂ ਅਸੀਂ ਰਹਿੰਦੇ ਹਾਂ, ਸਾਨੂੰ ਦੋ ਚੀਜ਼ਾਂ ਦੀ ਲੋੜ ਹੈ ਮੇਨ, ਜਿਹੜੀ ਮੇਨ ਹੈ।
ਹਾਂਜੀ ਹਾਂਜੀ
ਉਹ ਇੱਕ ਤਾਂ ਸੀਵਰੇਜ, ਇੱਕ ਵਾਟਰ ਬਾਕਸ ਦਾ ਪਾਣੀ। ਸਾਡਾ ਉਹ ਦੋਨੇ ਨਹੀਂ ਹੈਗਾ ਇੱਥੇ ਠੀਕ।
ਠੀਕ ਹੈ ਜੀ।
ਅਸੀਂ 20 ਸਾਲਾਂ ਤੋਂ ਵਾਟਰ ਬਾਕਸ ਦਾ ਪਾਣੀ ਨਹੀਂ ਪੀ ਕੇ ਦੇਖਿਆ, ਕਿਉਂਕਿ ਉਹ ਸੀਵਰੇਜ ਦੇ ਨਾਲ ਮੇਲ ਖਾਦਾ ਹੋਇਆ ਉਹਦਾ।
ਹਾਂਜੀ ਹਾਂਜੀ
ਉਹ ਬਿਮਾਰੀਆਂ ਦਾ ਘਰ, ਉਹ ਜਦੋਂ ਆ ਜਾਂਦਾ ਸੜੇ ਹਣ ਮਾਰਦੀ ਆ, ਜਾਂ ਤਾਂ ਉਹਨੂੰ ਕੋਈ ਬੰਦਾ ਬੂਟਿਆਂ ਬਾਢੇ 'ਚ ਵਰਤ ਲੈਂਦਾ ਹੈ, ਜਿਨ੍ਹਾਂ ਦੇ ਕੱਚੇ ਥਾਂ ਜਾਂ ਕੋਈ ਹੋਰ ਹੈਗਾ ਉੱਥੇ ਲਾ ਲੈਂਦਾ ਹੈ। ਮੈਂ ਹੀ ਨਹੀਂ ਕਹਿੰਦਾ ਵੀ ਕੋਈ ਫਾਟਕ ਤੋਂ ਉਰਲੇ ਪਾਸੇ ਤੇ ਜਾਂ ਕੁਝ ਏਰੀਆ ਫਾਟਕ ਤੋਂ ਪਰਲੇ ਪਾਸੇ ਨੂੰ ਵਾਟਰ ਬਾਕਸ ਦਾ ਪਾਣੀ ਵਰਤਦਾ ਹੋਊਗਾ। ਇਹ ਬਹੁਤ ਵੱਡੀ ਸਮੱਸਿਆ ਹੈ ਜੀ। ਇਹਦਾ ਜਿੰਨੀਆਂ ਸਰਕਾਰਾਂ, ਚਾਹੇ ਅਕਾਲੀ ਆ ਗਏ ਜਾਂ ਕਾਂਗਰਸੀ ਆ ਗਏ, ਉਹਨਾਂ ਨੇ ਮੌਜੂਦਾ ਕਿਸੇ ਵੀ ਐਮਐਲਏ ਜਾਂ ਚੀਫ ਮਿਨਿਸਟਰ ਨੇ ਕੋਈ ਫੰਡ ਜਿਹੜਾ ਹੈਗਾ ਵੱਡਾ ਇੱਥੇ, ਠੀਕ ਹੈ ਕਿ ਨਹੀਂ ਜੀ, ਉਹਨੂੰ ਕਿਸੇ ਵੀ ਸਰਕਾਰ ਨੇ ਕੱਢਣ ਦੀ ਕੋਸ਼ਿਸ਼ ਨਹੀਂ ਕਰੀ।
ਹੁਣ ਲੋਕ ਸਭਾ ਇਲੈਕਸ਼ਨ ਸਿਰ ਤੇ ਹੈ ਜੀ।
ਹਾਂਜੀ।
ਕੋਡ ਆਫ ਕੰਡਕਟ ਲੱਗਿਆ ਹੈ, ਤੁਹਾਡਾ ਰੋਸ ਧਰਨਾ ਚੱਲੀ ਜਾਂਦਾ ਕਿ ਸੀਵਰੇਜ ਸਿਸਟਮ ਨੂੰ ਠੀਕ ਕੀਤਾ ਜਾਵੇ।
ਹਾਂਜੀ ਹਾਂਜੀ
ਤੁਹਾਨੂੰ ਲੱਗਦਾ ਇਹਦਾ ਹੱਲ ਹੋ ਜਾਊਗਾ?
ਹੱਲ ਦੇਖੋ ਜੀ, ਗੱਲ ਇਹ ਹੈ, ਸਰਕਾਰਾਂ ਚਾਹਣ, ਮੰਨ ਲਈ ਗੱਲ ਵੀ ਹੁਣ ਇਹ ਆਪਣਾ ਚੋਣ ਜਾਬਤਾ ਹੈਗਾ। ਸਾਡਾ ਜਿਹੜਾ ਉੱਥੇ ਇੱਕ ਤਾਂ ਧਰਨਾ ਬੈਠਾ ਹੈ, ਸਾਡਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਇਸ਼ੂ ਨਹੀਂ ਹੈਗਾ ਉਹ। ਨਾ ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਅਸੀਂ ਉੱਥੋਂ ਮਹੱਤਤਾ ਦੇ ਰਹੇ ਹਾਂ, ਕਿਉਂਕਿ ਇਹ ਮੌਜੂਦਾ ਸਰਕਾਰ ਹੈ। ਮੌਜੂਦਾ ਸਰਕਾਰ ਦੇ ਅਗੇਂਸਟ ਹੀ ਕਾਰਵਾਈ ਹੁੰਦੀ ਹੈ। ਅਸੀਂ ਉਨੇ ਹੀ ਦੋਸ਼ੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਚਾਹੇ ਅਕਾਲੀ ਹੈ ਚਾਹੇ ਕਾਂਗਰਸੀ ਹੈ, ਅਸੀਂ ਉਹਨਾਂ ਨੂੰ ਵੀ ਦੋਸ਼ੀ ਮੰਨਦੇ ਹਾਂ ਉਨੇ ਹੀ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਕਿਸੇ ਨੇ ਇਹ ਨਹੀਂ ਸੋਚਿਆ ਵੀ ਯਾਰ ਸੀਵਰੇਜ ਹੈਗਾ, ਰੋਜ਼ ਪਾਣੀ ਖੜਦਾ ਹੈ, ਲੋਕਾਂ ਦੀ ਕੀਮਤ ਜਿਹੜੀ ਮਕਾਨਾਂ ਦੀ ਹੈ, ਤੁਸੀਂ ਜੇ ਸੱਚ ਪੁੱਛੋ, ਉਹ ਜੇ ਕੋਈ 50 ਲੱਖ ਦਾ ਮਕਾਨ ਸੀ, ਅੱਜ ਕੋਈ 20 ਲੱਖ ਦਾ ਮਕਾਨ ਨਹੀਂ ਲੈਂਦਾ।
ਉਹ ਲੋਕ ਕਿਵੇਂ ਜੀ, ਸੀਵਰੇਜ ਦਾ ਪਾਣੀ ਖਾ ਗਏ ਸਾਰੇ।
ਉਹ ਜੇ ਉੱਥੇ ਉਹ ਬੱਸ ਸਟੈਂਡ ਦੇ ਏਰੀਏ 'ਚ ਖੱਬੇ ਸੱਜੇ ਪ੍ਰੋਬਲਮ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਸ਼ਹਿਰ 'ਚ ਹੀ ਹੋ ਜਾਣੀ ਹੈ।
ਹੋ ਜਾਣੀ।
ਤੁਸੀਂ ਨਵਾਂ ਕਿੱਥੇ ਘਰ ਵਸਾਈ ਚੱਲੋਗੇ?
ਹਾਂ, ਸਹੀ ਗੱਲ।
ਨਵੇਂ ਤੁਸੀਂ ਘਰ ਦੇ ਰੁਪਈਏ ਕਿੱਥੇ ਲਾਈ ਚੱਲੋਗੇ?
ਲਾਈ ਚੱਲੋਗੇ।
ਮੰਨ ਲਓ ਮੈਂ ਆਪਦਾ ਸ਼ਹਿਰ 'ਚੋਂ ਇੱਥੇ ਆਇਆ, ਮੈਂ ਇੱਥੇ 2-3 ਸਾਲ ਸੌਖੇ ਕੱਢ ਲੂੰਗਾ।
ਹਾਂਜੀ, ਉਦੋਂ ਬਾਅਦ ਫਿਰ?
ਫਿਰ ਕਿੱਥੇ ਹੈ?
ਹਾਂ, ਫਿਰ
ਜੇ ਸਾਡੇ 3 ਸਾਲ ਇਹ ਫੇਰੇ ਵਿੱਚ ਕੋਲ ਲੰਘ ਗਏ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ
ਆਉਂਦੀ ਸਰਕਾਰ ਫੇਰ ਆਪਦਾ ਟਾਈਮ ਲਾ ਦਿੰਦੀ ਹੈ।
ਹਾਂਜੀ ਹਾਂਜੀ
ਅਸੀਂ ਹੁਣ ਜਿਹੜਾ ਇਹ ਹੈਗਾ ਭਗਵੰਤ ਮਾਨ ਜੀ ਦੇ ਬਿਆਨ ਨੇ, ਸਟੇਟਮੈਂਟਾਂ ਲਈਆਂ, ਬਾਕੀ ਉਹ ਜਿਹੜਾ ਹੈਗਾ ਉਹ ਇਹਨਾਂ ਰੋਸ ਧਰਨਿਆਂ ਦੇ ਵਿੱਚੋਂ ਨਿਕਲਿਆ ਹੈ। ਠੀਕ ਨਹੀਂ? ਅਸੀਂ ਵੀ ਜਿਹੜਾ ਕੋਈ ਇਮਾਨਦਾਰੀ ਨਾਲ ਕੰਮ ਕਰਦਾ, ਅਸੀਂ ਵੀ ਉਹਦੀ ਕਦਰ ਕਰਦੇ ਹਾਂ, ਕਿਉਂਕਿ ਸਾਨੂੰ ਕਰਨੀ ਚਾਹੀਦੀ ਹੈ। ਜਿਹੜਾ ਕੋਈ ਇਮਾਨਦਾਰੀ ਨਾਲ ਕੰਮ ਕਰੂਗਾ, ਉਹਨੂੰ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਨੰਬਰ ਰਹਿ ਗਈ ਦੋ ਗੱਲ, ਜੇ ਕੋਈ ਸਾਡੇ ਹਲਕੇ ਦੀ ਗੱਲ ਉਹਨਾਂ ਕੋਲੇ ਕੋਈ ਪਹੁੰਚਾਉਂਦਾ ਨਹੀਂ, ਸਾਡਾ ਹਲਕਾ ਜਿੱਥੇ ਤੱਕ ਹੈਗਾ ਇਹ ਲਾਵਾਰਸ ਹੋ ਰਿਹਾ ਹੈ। ਹੁਣ ਆਹ ਇਹ ਤੋਂ ਪਹਿਲਾਂ ਐਮਐਲਏ ਸਾਹਿਬ ਜਮਾ ਪਰਾਂ ਰੱਖੇ ਹੋਏ ਸੀਗੇ, ਹੁਣ ਇਲੈਕਸ਼ਨਾਂ ਕਰਕੇ ਉਹਨਾਂ ਨੂੰ ਮੂਹਰੇ ਲਿਆਤਾ ਹੈ ਵਿਜੇ ਸਿੰਗਲਾ ਜੀ।
ਵਿਜੇ ਸਿੰਘ ਨੇ।
ਹੁਣ ਮੇਰੇ ਕਹਿਣ ਦਾ ਭਾਵ ਹੈਗਾ ਵੀ ਇਹਨੂੰ ਚਾਹੇ ਤਾਂ ਉਹ ਕਿਸੇ ਵੀ ਬੰਦੇ ਨੂੰ, ਚਾਹੇ ਉਹਨੂੰ ਮੌਜੂਦਾ ਐਮਐਲਏ ਨੂੰ ਜਿਹੜਾ ਹੁਣ ਹੈਗਾ, ਉਹਨੂੰ ਬਾਗਡੋਰ ਸੰਭਾਲਣ ਵੀ ਤੂੰ ਭਾਈ ਇਹ ਸ਼ਹਿਰ ਦੇ ਜਿਹੜੇ ਪੈਸੇ ਮੈਂ ਦਿੰਦਾ, ਇੱਥੇ ਕੰਮ ਕਰ। ਉਹਨਾਂ ਨੂੰ ਕੋਈ ਨਹੀਂ ਚੰਗਾ ਲੱਗਦਾ ਤਾਂ ਮੁੱਖ ਮੰਤਰੀ ਆਪ ਅਡਾਪਟ ਕਰਨ।
ਨਹੀਂ, ਵੈਸੇ ਉਹਨਾਂ ਦਾ ਸਰਦੂਲਗੜ੍ਹ ਵਾਲਾ ਐਮਐਲਏ ਗੁਰਪ੍ਰੀਤ ਸਿੰਘ ਬਨਾਵਾਲੀ ਮਾਨਸਾ ਜੀ ਰਹਿੰਦਾ ਜੀ?
ਉਹ ਰਹਿੰਦਾ, ਹਾਂਜੀ, ਇੱਥੇ ਹੈ ਸਿਲਵਰ ਸਿਟੀ 'ਚ।
ਹਾਂ, ਰਹਿੰਦਾ ਤਾਂ ਮਾਨਸਾ ਜੀ।
ਮਾਨਸਾ 'ਚ, ਮਾਨਸਾ 'ਚ ਜੀ।
ਉਹ ਵੀ ਦੇਖ ਸਕਦੇ ਆ।
ਉਹ ਵੀ ਦੇਖ ਸਕਦੇ ਆ, ਉਹੀ ਗੱਲ ਆ ਗਈ ਨਾ ਜੀ। ਹੁਣ ਜਿਹੜੇ ਇਹਨਾਂ ਦੇ ਮੈਂ ਇੱਕ ਵਰਕਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਇਹਨੂੰ ਇਸ਼ੂ ਨਾ ਬਣਾਓ ਵੀ ਇਹ ਪਤਾ ਨਹੀਂ ਆਪ ਸਰਕਾਰ ਦੇ ਅਗੇਂਸਟ ਧਰਨਾ ਹੈ। ਇਹ ਸਾਡਾ ਜਿਹੜਾ ਧਰਨਾ ਹੈਗਾ, ਅਸੀਂ ਪੁਰਾਣੀਆਂ ਸਰਕਾਰਾਂ ਨੂੰ ਵੀ ਕੋਸਦੇ ਹਾਂ, ਕਿਉਂਕਿ ਜਦੋਂ ਹੱਲ ਨਹੀਂ ਕੱਢ ਕੇ ਗਏ ਸਾਡਾ, ਅਸੀਂ ਨਰਕ 20 ਸਾਲਾਂ ਦੇ, 25 ਸਾਲਾਂ ਦੇ ਭੋਗੀ ਜਾਂਦੇ ਹਾਂ। ਜੇ ਹੁਣ ਅਸੀਂ ਆਹ ਵੀ ਸਮਾਂ ਚੁੱਪ ਕਰਕੇ ਲੰਘਾਤਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਰੋਣ ਤੋਂ ਬਗੈਰ ਤਾਂ ਬੱਚਾ ਜੇ ਆਪਦੇ ਪਿਆ ਬੈੱਡ ਦੇ ਉੱਤੇ, ਮਾਂ ਵੀ ਕੋਈ ਸੁੱਤਾ ਪਿਆ ਆਰਾਮਦਾਰੀ ਨਾਲ ਪਿਆ, ਚਾਹੇ 8 ਘੰਟੇ ਪਿਆ ਰਹੇ, ਬੱਚਾ ਜੇ ਰੋਂਦਾ ਹੈ, ਉਹ ਮਾਂ ਫੇਰ ਭੱਜ ਕੇ ਕੋਲੇ ਆਉਂਦੀ ਹੈ, ਫੇਰ ਹੀ ਉਹਨੂੰ ਦੁੱਧ ਪਿਲਾਊ, ਆਪਦੇ ਸੀਨੇ ਨਾਲ ਲਾਊ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ
ਆਹੀ ਜਿਹੜਾ ਰੋਸ ਮੁਜ਼ਾਹਰੇ ਦਾ ਸਾਡਾ ਇਹ ਜਿਹੜਾ ਅਸੀਂ 18 ਦਿਨਾਂ ਤੋਂ ਭੁੱਖ ਹੜਤਾਲ ਦੇ ਉੱਤੇ ਬੈਠੇ ਆ, ਸਾਡਾ ਇਹੀ ਸੁਨੇਹਾ ਹੈ, ਜੇ ਤੁਹਾਡੇ ਚੈਨਲ ਰਾਹੀਂ ਵੀ ਮੁੱਖ ਮੰਤਰੀ ਸਾਹਿਬ ਕੋਲੇ ਜਾਂਦਾ ਹੈ, ਉਹਨਾਂ ਦੀ ਆਮਦ ਦਾ ਮੈਨੂੰ ਪਤਾ ਲੱਗ ਰਿਹਾ ਵੀ ਉਹ ਆ ਰਹੇ ਨੇ, ਉਹਨਾਂ ਨੂੰ ਧਰਨੇ ਦੇ ਵਿੱਚ ਆ ਕੇ ਤੁਰੇ ਜਾਂਦਿਆਂ ਨੇ, ਚਾਹੇ ਰੋਡ ਸ਼ੋਅ ਦੇ ਉੱਤੇ ਸਾਡੀ ਗੱਲ ਸੁਣਨੀ ਚਾਹੀਦੀ ਹੈ।
ਠੀਕ ਹੈ ਜੀ।
ਉਹਨਾਂ ਨੂੰ ਉੱਥੇ ਨਹੀਂ ਹੈਗਾ, ਉਹਨਾਂ ਨੂੰ ਕਿਸੇ ਥਾਂ ਤੇ ਜਗ੍ਹਾ ਤੇ ਹੋ ਕੇ ਉਹ ਵਫਦ ਨੂੰ ਮਿਲਣਾ ਚਾਹੀਦਾ ਹੈ। ਠੀਕ ਹੈ ਨਹੀਂ? ਕਿਉਂਕਿ 18 ਦਿਨ ਇੰਨੀ ਕੜਕਦੀ ਧੁੱਪ ਦੇ ਵਿੱਚ ਉੱਥੇ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬੈਠੇ ਰਹਿੰਦੇ ਨੇ। ਅਸੀਂ ਬੰਦ ਕਾਲ ਵੀ ਕਰਾ ਸਕਦੇ ਹਾਂ ਸ਼ਹਿਰ, ਅਸੀਂ ਟ੍ਰੈਫਿਕ ਨੂੰ ਵੀ ਬੰਦ ਕਰਾ ਸਕਦੇ ਹਾਂ ਉੱਥੇ।
ਜੀ। ਪਰ ਤੁਸੀਂ ਕਰਵਾਇਆ ਨਹੀਂ ਜੀ?
ਕਰਵਾਇਆ ਨਹੀਂ ਅਸੀਂ ਬੜੇ, ਕਿਉਂਕਿ ਉਹਦੇ 'ਚ ਬੜੇ ਸੁਲਝੇ ਹੋਏ ਬੰਦੇ ਨੇ।
ਹਾਂਜੀ ਹਾਂਜੀ।
ਅਸੀਂ ਕਿਸੇ ਲੋਕਾਂ ਨੂੰ, ਜਨਤਾ ਨੂੰ ਅਸੀਂ ਕੋਈ ਨਹੀਂ ਕੁਰਾਹੇ ਪਾਉਣਾ ਚਾਹੁੰਦੇ।
ਜੀ ਜੀ।
ਉਹ ਕੋਈ ਸਮਾਂ ਆਉਂਦਾ ਜੇ ਉਹ ਕਈ ਵਾਰੀ ਸਰਕਾਰ ਦੇ ਜਾਂ ਲੀਡਰਾਂ ਦੇ ਗੱਲ ਜਾਂਦੀ ਹੈ, ਜਿਹੜੇ ਤਾਂ 5 ਟੋਟਰੂ 10 ਟੋਟਰੂ ਬੈਠੇ ਨੇਗੇ ਉਹ।
ਠੀਕ ਹੈ ਵੀਰ ਜੀ, ਇੱਕ ਗੱਲ ਇਹ ਹੈ ਵੀ ਤੁਸੀਂ ਮਾਨਸਾ ਸ਼ਹਿਰ ਵਾਸੀਆਂ ਨੂੰ ਇਹ ਪ੍ਰੇਰਨਾ ਦੇ ਰਹੇ ਹੋ ਕਿ ਜਿਹੜਾ ਸੀਵਰੇਜ ਚੋਕ ਹੁੰਦਾ, ਇਹਦੇ ਪਿੱਛੇ ਪੋਲੀਥੀਨ ਵੀ ਹੈਗੇ, ਲਿਫਾਫੇ ਵੀ ਹੈਗੇ, ਉਹ ਨਾ ਸੁੱਟਣ।
ਹਾਂ, ਉਹ ਮੇਰੀ ਗੱਲ ਸੁਣੋ ਜੀ, ਉਹ ਸਾਰੀਆਂ ਗੱਲਾਂ ਹੁਣ ਜਿਹੜਾ ਸਾਡਾ ਸੀਵਰੇਜ ਦਾ ਜਿੱਥੋਂ ਪਾਣੀ ਡਿੱਗਦਾ ਹੈ, ਸਾਡੇ ਜਿਹੜੇ ਚੈਂਬਰ ਨੇ ਉਹ ਸਾਡੇ ਪੂਰੇ ਮਜ਼ਬੂਤ ਹੋਣੇ ਚਾਹੀਦੇ ਨੇ, ਉਹਦੇ ਵਿੱਚ ਦੀ ਜਾਲੀ ਲੱਗਣੀ ਚਾਹੀਦੀ ਹੈ, ਕੋਈ ਵੀ ਉਹਦੇ ਵਿੱਚ ਪੋਲੀਥੀਨ ਦਾ ਲਿਫਾਫਾ ਜਿਹੜਾ ਹੈਗਾ ਕੋਈ ਨਾ ਜਾਵੇ ਉਹਦੇ 'ਚ, ਇਕੱਲਾ ਪਾਣੀ ਜਾਵੇ।
ਜੀ। ਜੀ। ਹਾਂਜੀ। ਪਾਣੀ ਤੋਂ ਬਿਨਾਂ ਕੋਈ ਚੀਜ਼ ਨਾ ਜਾਵੇ ਜੀ। ਉਹ 'ਚ ਵੀ ਨੁਕਸ ਹੈ ਜੀ ਮੇਨ, ਫਿਰ ਜਾਲੀ ਹੈ ਨਹੀਂ।
ਮਾੜੀ ਮੋਟੀ ਜੇ ਕਿਤੇ ਗਾਰ ਪੈਂਦੀ ਹੈਗੀ ਹੈ, ਉਹ ਪ੍ਰੈਸ਼ਰ ਦੇ ਨਾਲ ਤੁਰਦੀ ਰਹਿੰਦੀ ਹੈ, ਤੇ ਜਦੋਂ ਸਾਡਾ ਪ੍ਰੈਸ਼ਰ ਘੱਟ ਜਾਂਦਾ ਹੈ, ਉਹ ਗਾਰ ਇੱਕ ਥਾਂ ਤੇ ਜੰਮ ਜਾਂਦੀ ਹੈ।
ਹਾਂਜੀ ਹਾਂਜੀ। ਤੁਰਦੀ ਰਹਿੰਦੀ ਹੈ, ਠੀਕ। ਹਾਂਜੀ ਹਾਂਜੀ ਹਾਂਜੀ।
ਤੇ ਜਾਂ ਕਿਸੇ ਨੇ, ਮੈਂ ਜਦੋਂ ਪ੍ਰਧਾਨਗੀ ਸੀ ਮੇਰੀ, ਮੈਂ ਸੀਵਰੇਜ ਦੇ ਵਿੱਚੋਂ ਰਜਾਈਆਂ ਕਢਾਈਆਂ।
ਰਜਾਈਆਂ ਕਢਾਈਆਂ,
ਲੋਕ ਕੋਈ ਖੁੰਦਕ ਦਾ ਮਾਰਾ ਕਿਸੇ ਨਾਲ ਕਿਸੇ ਦੀ ਲਾਗ ਡਾਟ ਉਹ ਮੂਹਰੇ ਉਹਦੇ ਥੁੰਨ ਦਿੰਦਾ, ਕੋਈ ਚੀਜ਼ ਪਾਤੇ ਇਹ ਕਰੇ।
ਹਾਂ, ਰਜਾਈ ਥੋੜ੍ਹਾ ਦਿੰਦਾ।
ਇਹ ਵੀ ਚੀਜ਼ਾਂ ਸਾਡੇ ਖਾਤਰ ਮਾੜੀਆਂ ਨੇ।
ਹਾਂਜੀ ਹਾਂਜੀ।
ਤੇ ਸਾਡਾ ਹੁਣ ਜਿਹੜਾ ਸਾਡਾ, ਮੈਂ ਇੱਕ ਗੱਲ ਕਰਨਾ ਚਾਹੂੰਗਾ ਵੀ ਜਿਹੜਾ ਸਾਡਾ ਸੀਵਰੇਜ ਹੈ ਜੀ, ਚਾਹੇ ਅਕਾਲੀ ਹੈ, ਚਾਹੇ ਕਾਂਗਰਸੀ ਹੈ, ਚਾਹੇ ਬੀਜੇਪੀ ਵਾਲਾ, ਚਾਹੇ ਆਪ ਵਾਲਾ ਹੈ, ਚਾਹੇ ਕਾਮਰੇਡ ਹੈ,
ਜੀ ਜੀ। ਹਾਂਜੀ
ਚਾਹੇ ਕੋਈ ਕਿਸੇ ਪਾਰਟੀ ਨਾਲ ਨਹੀਂ ਹੈਗਾ, ਚਾਹੇ ਛੋਟੇ ਕਲਰਕ ਤੋਂ ਲੈ ਕੇ ਚਪੜਾਸੀ ਤੋਂ ਲੈ ਕੇ ਡੀਸੀ ਸਾਹਿਬ ਹੈ, ਕਾਂਸਟੇਬਲ ਤੋਂ ਲੈ ਕੇ ਐਸਐਸਪੀ ਸਾਹਿਬ ਹੈ, ਅਸੀਂ ਸਾਰੇ ਟਾਇਲਟ ਜਾਂਦੇ ਹਾਂ।
ਹਾਂਜੀ। ਜੀ। ਜੀ। ਜੀ।
ਸਾਡਾ ਸੀਵਰੇਜ ਦੇ ਨਾਲ ਕਨੈਕਸ਼ਨ ਹੈ।
ਬਿਲਕੁਲ ਹੈਗਾ ਜੀ।
ਸਾਡੇ ਸ਼ਹਿਰ ਦੇ ਵਿੱਚ ਜੇ ਸਾਡਾ ਸੀਵਰੇਜ ਚੱਲਦਾ ਹੈ ਤਾਂ ਅਸੀਂ ਘਰ 'ਚ ਸੁਖੀ ਹਾਂ, ਅਦਰਵਾਇਜ਼ ਸਾਡਾ ਸੀਵਰੇਜ ਮੂਹਰੋਂ ਬੰਦ ਹੈ, ਉਹਦੇ ਵਿੱਚ ਸਾਰੇ ਅਫਸਰ ਦੁਖੀ ਨੇ, ਸਾਰੇ ਜੱਜ ਸਾਹਿਬਾਨ ਦੁਖੀ ਨੇ, ਸਾਰੇ ਜਿੰਨੇ ਲੀਡਰ ਇੱਥੇ ਰਹਿ ਰਹੇ ਨੇ ਉਹ ਦੁਖੀ ਨੇ, ਤੇ ਆਮ ਬੰਦਾ ਦੁਖੀ ਹੈ।
ਜੀ ਜੀ। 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 ਜੀ।
ਸਾਡੀਆਂ ਮਾਵਾਂ, ਭੈਣਾਂ, ਬੱਚੀਆਂ ਸਾਡੀਆਂ ਕਿੱਥੇ ਟਾਇਲਟ ਜਾਣਗੀਆਂ ਜੀ ਬਾਹਰ?
ਜੀ।
ਅੱਗੇ ਖੁੱਲ੍ਹੇ ਮੈਦਾਨ ਸੀ, ਲੋਕ ਡੋਲੂ ਚੱਕਦਾ ਡੱਬਾ ਲੈ ਕੇ ਬਾਹਰ ਖੇਤਾਂ 'ਚ।
ਜੀ। ਹਾਂਜੀ। ਇਹ ਸ਼ਹਿਰਾਂ 'ਚ ਇਹ ਵੀ ਔਖਾ ਜੀ।
ਇਹ ਹੈ ਹੀ ਨਹੀਂ ਹੁਣ ਤਾਂ ਪਲੇਨ ਜਗ੍ਹਾ ਹੋ ਗਈਆਂ ਜੀ।
ਸੋ ਪੋਲੀਟੀਸ਼ਨ ਨੇਤਾ ਆਉਂਦੇ ਰਹਿੰਦੇ, ਬੀਬਾ ਹਰਸਿਮਰਤ ਕੌਰ ਬਾਦਲ ਵੀ ਆਉਂਦੀ ਹੈ, ਆਪਣੇ ਨੇੜੇ ਧਨੀਰ ਭਗਵੰਤ ਮਾਨ ਵੀ ਆ ਕੇ ਗਿਆ ਮੁੱਖ ਮੰਤਰੀ ਸਾਹਿਬ।
ਹਾਂ ਹਾਂਜੀ ਹਾਂਜੀ ਹਾਂ
ਕਿ ਜਿਹੜੇ ਆਪਣੇ ਮਾਨਸਾ ਜ਼ਿਲ੍ਹੇ ਦੇ ਅਫਸਰ ਹੈ ਜਿਹੜੇ ਹੁਣ ਮੌਜੂਦਾ ਹੈ, ਚਾਹੇ ਰਿਟਾਇਰਡ ਹੈ, ਉਹ ਮਿਲੇ ਨਹੀਂ ਕਦੇ ਤੁਹਾਡੇ ਨਾਲ?
ਹਾਂ।
ਕਦੇ ਕਿਹਾ ਨਹੀਂ ਆਪਾਂ ਅਫਸਰ ਮਿਲਦੇ ਆ?
ਅਸੀਂ ਮਿਲਦੇ ਹਾਂ ਜੀ, ਜਾਂਦੇ ਹਾਂ, ਦੱਸਦੇ ਹਾਂ ਉਹਨਾਂ ਨੂੰ ਸਮੱਸਿਆ। ਡੀਸੀ ਸਾਹਿਬ ਨੂੰ ਮੇਰਾ ਖਿਆਲ ਵੀ ਬਹੁਤ ਮੁਲਾਕਾਤਾਂ ਹੋ ਗਈਆਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ।
ਉਹ ਵੀ ਆਪਦੀ ਕਹਿ ਰਿਹਾ ਵੀ ਆਹ ਸਮੱਸਿਆ ਆ ਰਹੀ ਹੈ, ਮੈਂ ਇਹਦੇ ਖਾਤਰ ਕਰ ਰਿਹਾ। ਅਸੀਂ ਆਹ ਲੈਟਰ ਜਿਹੜੀ ਇੱਕ ਕੰਪਨੀ ਹੈ ਸੀਵਰੇਜ ਦੀ, ਉਹ ਪਿਛਲੀ ਸਰਕਾਰ ਉਹਨੂੰ ਠੇਕੇ ਤੇ ਦੇ ਗਈ।
ਹਾਂਜੀ ਹਾਂਜੀ। ਜੀ।
ਉਹ ਜੋ ਉਹਦੇ 'ਚ ਮਸ਼ੀਨਾਂ ਇੱਥੇ ਕਰਨੀਆਂ ਸੀਗੀਆਂ, ਉਹਨਾਂ ਨੇ 15-14 ਸਾਲਾਂ ਦੇ ਵਿੱਚ ਸੀਵਰੇਜ ਦੀ ਇੱਕ ਦਿਨ ਨਹੀਂ ਸਫਾਈ ਕਰੀ। ਉਹ ਸਾਰਾ ਸੀਵਰੇਜ ਚੋਕ ਹੋਇਆ ਪਿਆ ਹੈ।
ਉਹ ਟੈਂਡਰ, ਉਹ ਠੇਕੇ ਦੇ ਵਿੱਚ ਤਾਂ
ਉਹ ਦੇ ਗਏ ਜੀ, ਉਹ ਆਪਦੀ ਕਮਾਈ ਇੱਥੋਂ ਜਿਹੜਾ ਪੈਸਾ ਹੁੰਦਾ ਉਹ ਲਿਜਾਈ ਜਾਂਦੇ ਆ। ਨਾ ਤਾਂ ਕਿਸੇ ਅਫਸਰਾਂ ਨੇ ਧਿਆਨ ਕਰਿਆ ਹੈ, ਨਾ ਸੀਵਰੇਜ ਬੋਰਡ ਮਹਿਕਮੇ ਨੇ ਕਰਿਆ ਹੈ, ਨਾ ਨਗਰ ਕੌਂਸਲ ਨੇ ਕਰਿਆ ਹੈ। ਤੇ ਜੇ ਉਹਨਾਂ ਦੇ ਉੱਤੇ ਕਾਰਵਾਈ ਬਣਨੀ ਚਾਹੀਦੀ ਹੈ, ਸਾਡੇ ਲੋਕਾਂ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ, ਉਹਦਾ ਠੇਕਾ ਜਿਹੜਾ ਹੈਗਾ ਉਹ ਕੈਂਸਲ ਹੋਣਾ ਚਾਹੀਦਾ ਹੈ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ।
ਕਰਾਉਣੀ ਚਾਹੀਦੀ ਹੈ।
ਭਰਪਾਈ ਜਿੰਨੇ ਰੁਪਏ ਲੁੱਟ ਕੇ ਲੈ ਗਏ ਨੇ ਉੱਥੋਂ, ਉਹਨਾਂ ਤੋਂ ਭਰਾਉਣੇ ਚਾਹੀਦੇ ਨੇ। ਕਿਉਂਕਿ
ਹੋ ਸਕਦਾ ਵੀਰ ਜੀ ਤੇ ਅਫਸਰ ਹੀ ਸ਼ਾਮਲ ਹੋਣ ਜੀ ਫਿਰ।
ਸਾਰੇ ਉਹ ਤਾਂ ਜਿਹੜੇ ਪਿਛਲੇ ਨੇ ਉਹ ਸਾਰੇ ਇਸ ਕੰਮ ਦੇ ਵਿੱਚ ਮਿਲੀ ਭੁਗਤਾਂ ਨਾਲ ਦੇ ਗਏ।
ਠੇਕੇਦਾਰ ਦੀ ਕੀ ਜ਼ਰੂਰਤ ਹੈ ਜੀ?
ਨਾ ਜੀ, ਨਾ ਨਾ, ਇਹ ਸਾਡਾ ਜਿੰਨਾ ਤੱਕ ਸਾਡੇ ਪੰਜਾਬ ਦੇ, ਪੂਰੇ ਇੰਡੀਆ ਦੇ ਵਿੱਚੋਂ ਹੀ ਕਮਿਸ਼ਨ ਸਾਡਾ ਖਤਮ ਨਹੀਂ ਹੁੰਦਾ, ਜਿੰਨਾ ਤੱਕ ਸਾਡਾ ਕਮਿਸ਼ਨ ਚੱਲੂਗਾ, ਮੈਂ ਤੁਹਾਨੂੰ ਵੀਰ ਜੀ ਖੁੱਲੇ ਚੈਲੰਜ ਨਾਲ ਗੱਲ ਕਰਦਾ, ਜੇ ਕਿਸੇ ਵੀ ਸ਼ਹਿਰ ਦਾ ਜਦੋਂ ਤੁਸੀਂ 50-50% ਕਮਿਸ਼ਨ ਹੈ, ਜਦੋਂ ਸੜਕ ਦੇ ਉੱਤੇ ਲੱਗਦਾ ਕੁਛ ਨਹੀਂ, ਉਹਦੀ ਮਿਆਦ ਕਿੰਨਾ ਕੁ ਚਿਰ ਹੈ?
ਹਾਂਜੀ ਹਾਂਜੀ
ਉਹ 6 ਮਹੀਨੇ ਨਹੀਂ ਕੱਟਦੀ, ਉਹ ਟੁੱਟ ਜਾਂਦੀ ਹੈ।
ਹਾਂਜੀ ਹਾਂਜੀ
ਤੇ ਸਾਡਾ ਜੇ ਹੁਣ ਸਾਡੀ ਜਿਹੜੀ ਅਸਲ ਚੀਜ਼ ਲੱਗੇ, ਤੇ ਜਦੋਂ ਸਰਕਾਰ ਸਾਰਿਆਂ ਨੂੰ ਤਨਖਾਹਾਂ ਦਿੰਦੀ ਹੈ, ਜਿਹੜਾ ਸਾਡਾ ਪੋਲੀਟੀਸ਼ੀਅਨ ਹੈਗਾ, ਜੇ ਉਹ ਪੋਲੀਟੀਸ਼ੀਅਨ ਆਉਂਦਾ ਹੈ, ਮੈਂ ਇੱਕ ਵਾਰ ਹੋਰ ਗੱਲ ਕਹਿਣਾ ਹੁੰਦਾ ਬੜੇ ਚਿਰ ਤੋਂ ਵੀ ਪਾਰਟੀ ਕੋਈ ਨਹੀਂ ਮਾੜੀ। ਪਾਰਟੀ ਦਾ ਸਾਰਿਆਂ ਦਾ ਇੱਕੋ ਏਜੰਡਾ ਹੁੰਦਾ ਵੀ ਅਸੀਂ ਲੋਕਾਂ ਨੂੰ ਮੁਹੱਈਆ ਆਹ ਕਰਾਵਾਂਗੇ, ਆਹ ਕਰਾਵਾਂਗੇ, ਪਰ ਉਹਦੇ ਵਿੱਚ ਉਹਨਾਂ ਦੇ ਮੁਖੀ, ਉਹਨਾਂ ਦੇ ਆਪ ਦੇ ਜਿਹੜੇ ਚਹੇਤੇ ਸਿਰਫ ਲੁਟੇਰਿਆਂ ਮਗਰ ਪੈ ਜਾਂਦੇ ਵੀ ਅਸੀਂ ਪੈਸਾ ਇਕੱਠਾ ਕਰੀਏ, ਪੈਸਾ ਇਕੱਠਾ ਕਰੀਏ, ਅਸੀਂ ਕਿਵੇਂ ਉਹ ਤੋਂ ਲੁੱਟਣਾ ਹੈ, ਇਹ ਤੋਂ ਕਿਵੇਂ ਲੁੱਟਣਾ ਹੈ। ਤੁਸੀਂ ਜਿਹੜੇ ਕੁਛ ਕੁ ਬਥੇਰੇ ਇਮਾਨਦਾਰ ਬੈਠੇ ਨੇ, ਉਹਨਾਂ ਦੀਆਂ ਜਾਇਦਾਦਾਂ ਦੇਖ ਲਓ ਤੁਸੀਂ, ਉਹਨਾਂ ਕੋਲੇ ਆਪਦੀਆਂ ਜੱਦੀ ਜਾਇਦਾਦਾਂ ਕੀ ਨੇ।
ਹਾਂਜੀ ਹਾਂਜੀ
ਜਿਹੜੇ ਕੋਈ ਵੀ ਐਮਐਲਏ ਸਾਬਕਾ ਰਹਿ ਗਿਆ, ਮੌਜੂਦਾ ਰਹਿ ਗਿਆ, ਕੋਈ ਮੰਤਰੀ ਰਹਿ ਗਿਆ, ਉਹਨਾਂ ਕੋਲ ਉਹਨਾਂ ਦੇ ਅੰਕੜੇ ਕਢਾ ਲਓ ਵੀ ਉਹਨਾਂ ਕੋਲੇ ਜੱਦੀ ਜਾਇਦਾਦ ਕੀ ਸੀ, ਅੱਜ ਉਹਨਾਂ ਦੀ ਕੀ ਹੈ।
ਇੱਕ ਗੱਲ ਹੋਰ, ਜਦੋਂ ਵੀ ਇਲੈਕਸ਼ਨ ਆਉਂਦੇ ਆ ਜੀ, ਵਿਧਾਨ ਸਭਾ ਕਹਿ ਲਓ, ਲੋਕ ਸਭਾ ਕਹਿ ਲਓ, ਜੋ ਦਾ 3 ਸਾਲ ਬਾਅਦ ਆ ਜਾਂਦੇ ਆ, ਜਿਵੇਂ 22 ਚ ਇਲੈਕਸ਼ਨ ਵਿਧਾਨ ਸਭਾ ਆਏ, ਹੁਣ ਲੋਕ ਸਭਾ ਆ ਗਏ, ਫੇਰ ਵਿਧਾਨ ਸਭਾ ਦੀ ਤਿਆਰੀ ਹੈ 5 ਸਾਲਾਂ ਬਾਅਦ। ਹਰੇਕ ਵਾਰ ਚੋਣ ਮੈਨੀਫੈਸਟੋ ਦੇ ਵਿੱਚ ਤਿੰਨ ਗੱਲਾਂ ਲਿਖ ਕੇ ਲੈ ਕੇ ਆਉਂਦੇ ਲੀਡਰ ਕਿ ਅਸੀਂ ਨਸ਼ਾ ਮੁਕਤ ਕਰਾਂਗੇ ਪੰਜਾਬ, ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਅਸੀਂ ਭ੍ਰਿਸ਼ਟਾਚਾਰ ਮੁਕਤ ਕਰਾਂਗੇ।
ਕਰਾਂਗੇ, ਹਾਂਜੀ।
ਮੈਨੂੰ ਇੱਕ ਗੱਲ ਇਹ ਸਮਝ ਨਹੀਂ ਆਉਂਦੀ ਵੀ ਇਹਦਾ ਮਤਲਬ ਹਰੇਕ ਉਮੀਦਵਾਰ ਇਹ ਮੰਨਦਾ ਹੈ, ਹਰੇਕ ਪਾਰਟੀ ਮੰਨਦੀ ਵੀ ਇਹ ਤਿੰਨ ਚੀਜ਼ਾਂ ਹਜੇ ਵੀ ਹੈਗੀਆਂ?
ਓਹੋ, ਗੱਲ ਛੋਟੇ ਵੀਰ ਤੂੰ ਬੜੀ ਵਧੀਆ ਕਹੀ ਹੈ। ਜਿਸ ਦਿਨ ਪੰਜਾਬ ਪੁਲਿਸ ਨੇ ਧਾਰ ਲਿਆ ਵੀ ਅਸੀਂ ਨਸ਼ਾ ਖਤਮ ਕਰਨਾ ਹੈ, ਕੱਲਾ ਬੰਦਾ ਕੋਈ ਨਹੀਂ ਖਤਮ ਕਰ ਸਕਦਾ। ਜਿੱਦੇ ਲੋਕਾਂ ਨੇ ਧਾਰ ਲਿਆ, ਪਬਲਿਕ ਨੇ, ਜਨਤਾ ਨੇ, ਅਸੀਂ ਸਾਰੇ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹਾਂ। ਉਹਦੇ ਵਿੱਚ ਮੈਂ ਵੀ ਹਾਂ, ਉਹਦੇ ਵਿੱਚ ਸਾਰੇ ਅਫਸਰ ਨੇ, ਉਹਦੇ ਵਿੱਚ ਲੀਡਰ ਸਾਹਿਬਾਨ ਨੇ। ਹਰ ਇੱਕ ਬੰਦਾ ਆਪਦਾ ਟਾਈਮ ਪਾਸ ਕਰਕੇ ਜਾਂਦਾ ਹੈ ਵੀ ਮੈਂ ਯਾਰ ਆਪਦਾ ਟਾਈਮ ਪਾਸ ਕਰ ਜਾਂ। ਇਹਦੇ ਵਿੱਚ ਕੋਈ ਨਹੀਂ ਹੈਗਾ। ਜੇ ਪੰਜਾਬ ਦੇ ਵਿੱਚੋਂ ਕਾਨੂੰਨ ਸਖਤ ਹੋਵੇ, ਜਿਹੜਾ ਕੋਈ ਬੰਦਾ ਫੜਿਆ ਗਿਆ ਨਸ਼ੇ ਦੇ ਵਿੱਚ, ਠੀਕ ਹੈ, ਫੜਿਆ ਪਰ ਕਿਸੇ ਤੇ ਨਜਾਇਜ਼ ਨਾ ਝੂਠਾ ਪਰਚਾ ਪਵੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜਿਹੜਾ ਫੜਿਆ ਗਿਆ ਉਹ 10-15 ਸਾਲ ਬੰਦਾ ਨਿਕਲੇ ਨਾ ਬਾਹਰ।
ਹਾਂਜੀ। ਤੇ ਉਹਨੂੰ ਛੁਡਾਉਣ ਵੀ ਨਾ ਜਾਣ ਮਗਰ ਕੋਈ।
ਉਹਨੂੰ ਛੁਡਾਉਣ ਦਾ ਜਦੋਂ ਕਾਨੂੰਨ ਹੀ ਇਹੋ ਜਿਹਾ ਹੋ ਜਾਏ, ਜਦੋਂ ਉਹਨੂੰ ਲੰਮੀਆਂ ਪੇਸ਼ੀਆਂ ਨਾ ਪੈਣ, ਨਾਲ ਦੀ ਨਾਲ ਸਜ਼ਾ ਹੋਵੇ।
ਹਾਂਜੀ। ਹਾਂਜੀ।
ਜਦੋਂ ਸਾਡਾ ਮੁੱਢ ਹੀ ਬਈ ਜੀ ਕਰਪਸ਼ਨ ਹੋ ਗਿਆ, ਸਾਡੇ ਜਿਹੜੇ ਕੁਛ ਅਫਸਰ ਲੌਬੀ ਜਿਹੜੀ ਮਿਲੀ ਹੁੰਦੀ ਆ, ਉਹੀ ਧੰਦੇ ਕਰਾਈ ਜਾਂਦੀ ਆ, ਉਹੀ ਮਿਲੇ ਹੁੰਦੇ ਨੇ, ਅੱਜ ਤੂੰ ਛੱਡ ਦੇ, ਅੱਜ ਤੂੰ ਕਰ ਲੈ, ਠੀਕ ਹੈ ਕਿ ਨਹੀਂ ਜੀ?
ਜੀ। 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 ਹਾਂਜੀ। ਹਾਂਜੀ।
ਤੇ ਜਿਹੜਾ ਚੰਗਾ ਬੰਦਾ, ਵਧੀਆ ਇਨਸਾਨ ਹੁੰਦਾ, ਉਹ ਡਰ ਜਾਂਦਾ ਵੀ ਯਾਰ ਮੈਂ ਇਕੱਲਾ ਰਹਿ ਗਿਆ, ਮੈਂ ਜੇ ਬੋਲੂੰਗਾ, ਅੱਛਾ ਜੇ 10 ਲੰਗਾੜੇ ਆ ਕੇ ਕਿਸੇ ਨੂੰ ਘੇਰ ਵੀ ਲੈਂਦੇ ਨੇ, ਤੁਸੀਂ ਕਰੋਗੇ ਵੀ ਕੀ?
ਡਰ ਜਾਂਦਾ। ਹਾਂਜੀ। ਹਾਂਜੀ। ਕਰੂਗਾ ਵੀ ਕੀ, ਇਮਾਨਦਾਰੀ ਕੀ ਕੰਮ ਕਰੂ ਜੀ ਉੱਥੇ?
ਜੇ ਹੁਣ ਉੱਥੇ 10 ਬੰਦੇ ਉਹਨੂੰ ਘੇਰਦੇ ਨੇ, ਜੇ 50 ਬੰਦੇ ਉਹਦੀ ਜਨਤਾ ਉੱਠ ਕੇ ਵਗ ਜੇ ਤੇ ਹਾਂ, ਉਹ ਸਵਾਲ ਹੀ ਪੈਦਾ ਨਹੀਂ ਹੈਗਾ ਵੀ ਕਿਸੇ ਨੂੰ ਉਹ ਟਿਕਦਾ।
ਹਾਂਜੀ। ਛਡਾਉਣ ਵਾਲੇ ਹੋਣ ਨਾਲ। ਬਿਲਕੁਲ ਨਾ ਨਾ।
ਹੁਣ ਆਮ ਜਿਹੜਾ ਸ਼ਰੀਫ ਬੰਦਾ ਹੈਗਾ, ਉਹ ਇਸੇ ਗੱਲ ਕਨੀਓਂ ਡਰਨ ਲੱਗਾ ਵੀ ਯਾਰ ਆਪਾਂ ਉਹਦਾ ਟਾਈਮ ਕੱਢ ਲਓ, ਆਪਾਂ ਲੈਣਾ ਕੀ ਹੈ ਇਹ ਚੀਜ਼ਾਂ।
ਹਾਂਜੀ। ਆਪਾਂ ਲੈਣਾ ਕੀ ਹੈ? ਇੱਕ ਬਾਈ ਜੀ, ਰੇਲਵੇ ਕ੍ਰਾਸਿੰਗ ਤੋਂ ਨਾ ਕੂੜੇ ਦੇ ਢੇਰ ਲੱਗੇ ਹੋਏ ਆ ਮਾਨਸਾ 'ਚ, ਭਾਈ ਗੁਰਦਾਸ ਡੇਰੇ ਕੋਲੇ।
ਹਾਂਜੀ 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 ਹਾਂਜੀ।
ਉਹ ਦੱਸੋ ਬਾਈ ਜੀ ਕੀ ਹੈ?
ਉਹ ਇਹ ਹੈ ਜੀ, ਇਹ ਬੜੇ ਚਿਰ ਤੋਂ ਹੈ। ਸਾਡਾ ਜਿਹੜਾ ਟੋਭਾ ਹੈ ਇਹ ਮਾਨਸਾ ਦਾ, ਇਹ ਕਮ ਸੇ ਕਮ 500 600 ਸਾਲ ਪੁਰਾਣਾ ਹੋਊਗਾ ਜਿੱਦੇ ਦਾ ਮਾਨਸਾ ਬਸੀ ਹੈ।
ਹਾਂਜੀ। ਜੀ। ਜੀ। ਜੀ।
ਇਹਦਾ ਸਾਰਾ ਪਾਣੀ ਜਿਹੜਾ ਹੈਗਾ ਪ੍ਰਕਾਰ ਲੈ ਲਓ, ਸਾਡਾ ਉੱਥੇ ਜਾਂਦਾ ਉਹਦੇ 'ਚ ਸਾਰੇ ਸ਼ਹਿਰ ਦਾ।
ਹਾਂਜੀ। ਠੀਕ ਹੈ ਜੀ।
ਹੁਣ ਇਹ ਬੰਦ ਹੈ, ਜੋ ਨਾਲਾ ਜਿਹੜਾ ਤੁਹਾਨੂੰ ਮੈਂ ਦੱਸ ਕੇ ਬੰਦ ਕਰਤਾ ਇੱਧਰਲੇ ਏਰੀਏ ਦਾ, ਬਾਕੀ ਉਧਰਲਾ ਪਾਣੀ ਉੱਥੇ ਹੀ ਜਾਂਦਾ ਹੈ।
ਹਾਂ, ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਉਹ ਕਿਸੇ ਵੇਲੇ ਸੱਤ ਵੀ ਡੂੰਘੇ ਟੋਏ ਸੀਗੇ, ਅੱਜ ਉਹ ਸਾਰਾ ਭਰ ਭਰ ਕੇ ਦਲਦਲ ਹੋ ਗਈ।
ਜੀ। ਜੀ।
ਜਿਹੜਾ ਸਾਡਾ ਸ਼ਹਿਰ ਦਾ ਕੂੜਾ ਸੀ ਉੱਥੇ ਸਿੱਟੀ ਗਏ।
ਸਿੱਟੀ ਗਏ।
ਉਹ ਕਦੇ ਤਾਂ ਉੱਥੇ ਸਟੇਡੀਅਮ ਬਣ ਗਿਆ, ਕਦੇ ਪਾਰਕ ਬਣ ਗਿਆ, ਕਾਗਜ਼ਾਂ 'ਚ ਬਣਦੇ ਰਹੇ ਉਹ, ਮੁਕੱਦਮੇ ਵੀ ਦਰਜ ਹੋਏ ਨੇ ਉਹ।
ਜੀ। ਕਾਗਜ਼ਾਂ 'ਚ ਬਣ ਗਏ ਜੀ, ਬਣਦੇ ਰਹੇ। ਠੀਕ ਹੈ ਜੀ।
ਹੁਣ ਚਲੋ ਇੱਕ ਮੈਂ ਗੱਲ ਸ਼ਲਾਘਾਯੋਗ ਕਹੂੰਗਾ ਵੀ ਇਹਨਾਂ ਨੇ ਉਹਦਾ ਹੁਣ ਟੈਂਡਰ ਲਾਇਆ ਸੀ ਚੱਕਣ ਦਾ, ਉਹਦੇ ਵਿੱਚ ਮੈਂ ਵੀ ਦੇਖ ਕੇ ਆਇਆ, ਆਪ ਦੇਖ ਕੇ ਆਇਆ, ਉਹਦੇ ਚੋਂ ਇਹਨਾਂ ਨੇ 70% ਜਿਹੜਾ ਹੈਗਾ ਮਿੱਟੀ ਉਹ ਉੱਥੋਂ ਚੱਕ ਲਈ ਨੇ, ਬਹੁਤ ਵੱਡੇ ਢੇਰ ਸੀ ਉੱਥੇ ਚ।
ਜੀ। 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 ਠੀਕ ਹੈ, ਹਾਂ, ਚੱਕੀ ਉੱਥੇ ਚੱਲੀ ਜਾਂਦਾ ਜੀ।
ਹਾਂ, ਉਹਨੂੰ ਜਿਹੜੀ ਇਹਨਾਂ ਦੀ ਪ੍ਰਪੋਜ਼ਲ ਹੈਗੀ ਹੈ ਵੀ ਅਸੀਂ ਇਹ ਪ੍ਰਪੋਜ਼ਲ ਦੇ ਉੱਤੇ ਵੀ ਇੱਥੇ ਨਵੇਂ ਸਿਰੇ ਤੋਂ ਜਿਹੜੇ ਕੋਈ ਸੈਂਟਰ ਦੀ ਸਕੀਮ ਆਈ ਹੋਊਗੀ ਵੀ ਅਸੀਂ ਇੱਥੇ ਨਾਲ ਦੀ ਨਾਲ ਪਾਰਕ ਬਣਾਵਾਂਗੇ।
ਜੀ। ਜੀ। ਹਾਂਜੀ।
ਚੱਕ ਕੇ ਪਹਿਲੀ ਗੱਲ ਤਾਂ ਜੇ ਉਹ ਉੱਥੋਂ ਸਾਫ਼ ਹੁੰਦਾ ਹੈ, ਪਾਰਕ ਬਣਦਾ, ਉਹ ਤਾਂ ਆਪਾਂ ਨੂੰ ਲੋਕਾਂ ਨੂੰ ਦਿਸੂਗਾ।
ਹਾਂਜੀ। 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 ਜੀ।
ਜੇ ਪਹਿਲਾਂ ਵਾਂਗੂ ਇਹ ਕਾਗਜ਼ਾਂ 'ਚ ਰਹਿ ਗਿਆ, ਠੀਕ ਹੈ ਕਿ ਨਹੀਂ, ਫਿਰ ਉਹ ਫਿਰ ਵੀ ਆਪਣੇ ਸਾਹਮਣੇ ਆ ਜਾਊਗਾ।
ਕਾਗਜ਼ਾਂ 'ਚ ਰਹਿ ਗਿਆ, ਹਾਂਜੀ। ਹਾਂਜੀ, ਫਿਰ ਵੀ ਸਾਹਮਣੇ ਹੈ ਜੀ।
ਤੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈਆਂ ਦੀ ਕੰਮ ਕਰਨ ਦੀ ਤਮਾ ਹੁੰਦੀ ਹੈ, ਇੱਛਾ ਹੁੰਦੀ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਹੋ ਸਕਦਾ ਵੀ ਇੱਥੋਂ ਦੇ ਪ੍ਰਸ਼ਾਸਨ ਦੀ ਵੀ ਇੱਛਾ ਹੋਵੇ, ਉਹਨਾਂ ਨੇ ਵੀ ਸਾਨੂੰ ਦੋ ਤਿੰਨ ਵਾਰੀ ਕਿਹਾ ਵੀ ਅਸੀਂ ਇਹ ਕਰ ਰਹੇ ਹਾਂ।
ਜੀ। ਜੀ।
ਜੇ ਉਹ ਕਰਨਗੇ ਉਹ ਸਾਡੇ ਸਾਹਮਣੇ ਆਊਗਾ, ਅਸੀਂ ਉਹਦੀ ਪ੍ਰਸ਼ੰਸਾ ਵੀ ਕਰਾਂਗੇ।
ਜੀ। ਜੀ।
ਜਿਹੜਾ ਕੋਈ ਚੰਗਾ ਕੰਮ ਕਰੂਗਾ ਉਹਦੀ ਪ੍ਰਸ਼ੰਸਾ ਕਰਾਂਗੇ, ਜੇ ਪਿਛਲੇ ਵਾਂਗੂ ਉਹ ਕਰ ਗਏ ਤੇ ਫਿਰ ਅਸੀਂ ਉਹਦੀ ਨਿਖੇਧੀ ਵੀ ਕਰਾਂਗੇ।
ਜੀ। ਜੀ।